ਕੁਛ ਨਹੀਂ ਹੋਇਆ ਤੈਨੂੰ, ਤੈਨੂੰ ਸਿਰਫ ਬਹਾਨੇ ਚਾਹੀਦੇ ਆ ਸੱਜ ਕੇ ਸਵਰਨ ਦੇ।
ਮੇਰੀ ਗੱਲ ਸੁਣ, ਇਹ ਹੁਣ ਐ ਆ, ਇਹਨੂੰ ਮੈਂ ਵਿਆਹ ਕਰਾਵਾਂ, ਇਹ ਭਾਲਦੀ ਆ ਖਸਮ।
ਉਹ ਹੁਣ ਤਾਂ ਤੂੰ ਆਪਣੇ ਘਰ 'ਚ ਖੜੀ ਆ, ਚੁੰਨੀ ਜਾਨੀ ਮਾੜੀ ਮੋਟੀ ਉਤਰ ਵੀ ਜਾਊਗੀ ਸਿਰ ਤੇ ਕੋਈ ਚੱਕਰ ਨਹੀਂ। ਦੱਸ ਜੇ ਪ੍ਰਾਹੁਣੇ ਦੀ ਡੈਥ ਹੋ ਗਈ ਤਾਂ ਮਤਲਬ ਇਹ ਥੋੜੀ ਹੈ ਤੂੰ ਬੰਨ ਕੇ ਫਿਰੂੰਗੀ ਤੂੰ।
ਕਿਆ ਗੱਲ ਹੈ ਇਹ?
ਮੰਮੀ ਤੂੰ ਤਾਂ ਚੁੱਪ ਹੀ ਕਰ, ਤੂੰ ਤਾਂ ਵਿੱਚ ਆਇਆ ਹੀ ਨਾ ਕਰ।
ਇੱਧਰ ਹਟ, ਮੇਰੀ ਧੀ ਨਹੀਂ ਲੱਗਦੀ ਆ, ਤੁਸੀਂ ਇੱਧਰ ਹਟੋ।
ਮੰਮੀ ਜਿਆਦੇ ਨਾ ਨਾ ਬੋਲ, ਠੀਕ ਆ? ਤੇਰੀ ਧੀ ਆ, ਆਪਦੀ ਧੀ ਨੂੰ ਆਪਦੀ ਬੁੱਕਲ 'ਚ ਰੱਖਿਆ ਕਰ। ਤੈਨੂੰ ਦੁੱਧ 'ਚ ਪੱਤੀ ਕਿਹਾ ਸੀ, ਆ ਬਣਾ ਲਈ ਮੂਤ।
ਭਾਬੀ, ਦੁੱਧ 'ਚ ਤਾਂ ਪੱਤੀ ਪਾਈ ਸੀਗੀ।
ਅੱਛਾ, ਜਾਂ ਤਾਂ ਫਿਰ ਅਸੀਂ ਕਾਮਲੇ ਹੋਵਾਂਗੇ ਜਾਂ ਤੂੰ ਸਾਨੂੰ ਕਾਮਲੇ ਬਣਾ ਰਹੀ ਐ। ਦੀਦੀ, ਮੇਰਾ ਸੂਟ ਦੇਖੋ ਤੁਸੀਂ, ਸਹੀ ਆ?
ਨਹੀਂ ਚੱਲ। ਮੇਰਾ ਦੱਸ, ਮੇਰਾ ਸੋਹਣਾ ਲੱਗਦਾ?
ਮੈਨੂੰ ਤਾਂ ਆਪਦੀ ਪੈ ਜਾਂਦੀ ਦੀਦੀ, ਚਲ ਆ ਜਾ, ਲੇਟ ਹੋਈ ਜਾਂਦੇ ਆ।
ਭਾਬੀ, ਮੈਂ ਵੀ ਚੱਲੂੰਗੀ ਤੁਹਾਡੇ ਨਾਲ, ਖੜ ਜਾਓ।
ਨਹੀਂ ਮੈਂ ਮਰ ਜਾਣੀ ਆ ਕਾਲ ਜੋਗਣ, ਕਾਲੇ ਮੱਥੇ ਵਾਲੀ ਲਾਗੀ। ਮੇਰੀ ਗੱਲ ਸੁਣ ਲੈ, ਇਹਨੂੰ ਸਮਝਾ ਲੈ, ਇੱਥੇ ਹੀ ਰਹਿ ਤੂੰ, ਠੀਕ ਆ?
ਨਾ ਮਨੂਸ ਸ਼ਕਲ ਵਾਲੀਏ, ਤੈਨੂੰ ਆਈ ਨਹੀਂ ਪਤਾ ਵੀ ਤੂੰ ਵਿਧਵਾ ਹੈਗੀ ਐ? ਹੁਣ ਉਹਨਾਂ ਦੇ ਸ਼ਗਨ ਵਿਹਾਰ ਦਾ ਕੰਮ ਐ, ਉਹਨਾਂ ਦੇ ਮੱਥੇ ਲੱਗੇਂਗੀ। ਨਾਲੇ ਆਂਟੀ ਤਾਂ ਭਾਈ ਉਹੀ ਵਹਿਮ ਕਰਦੀ ਆ।
ਕਿਉਂ ਭਾਬੀ, ਮੈਨੂੰ ਕੀ ਹੁੰਦਾਗਾ? ਮੈਂ ਵੀ ਤਾਂ ਜਾ ਸਕਦੀ ਆ ਵਿਆਹ ਦੇਖਣ।
ਨਹੀਂ ਤੈਨੂੰ ਹੁੰਦਾ ਨਹੀਂ, ਤੇਰਾ ਖਸਮ ਮਰੇ ਨੂੰ ਹਜੇ ਸਾਲ ਹੋਇਆ ਆ। ਦੇਖੀ ਸ਼ਰਮ ਨਹੀਂ ਆਉਂਦੀ ਨੀ, ਕਿੱਡਾ ਕਿੱਡਾ ਸੁਰਮਾ ਪਾਇਆ। ਉੱਥੇ ਨਾ ਭਾਈ ਜਾ ਹਾੜੇ, ਅਗਲੀ ਤਾਂ ਬਹੁਤ ਵਹਿਮ ਕਰਦੀ, ਉਹ ਤਾਂ ਸਾਨੂੰ ਵੀ ਘਰੋਂ ਕੱਢ ਦੂਗੀ।
ਭਾਬੀ, ਮੇਰੇ ਅੱਖਾਂ ਦੁਖਦੀਆਂ ਤੇ ਤਾਂ ਕਰਕੇ ਸੁਰਮਾ ਪਾਇਆ ਸੀਗਾ ਜੀ।
ਆ ਕੇ ਅੱਖਾਂ ਦੁਖਦੀਆਂ ਨੇ ਨਾ। ਮੇਰੀ ਗੱਲ ਸੁਣ, ਅੱਗੇ ਬੁੱਲ ਰੰਗੇ ਨੇ, ਹੁਣ ਕਹਿੰਦੇ ਬੁੱਲ ਵੀ ਦੁਖਦੇ ਨੇ ਮੇਰੇ।
ਬੁੱਲ ਫਟੇ ਪਏ ਸੀਗੇ ਤਾਂ ਕਰਕੇ ਉਹ ਲਾਈ ਸੀਗੀ।
ਤੇਰਾ ਨਾ ਕੁਛ ਨਹੀਂ ਹੋਇਆ ਤੈਨੂੰ, ਤੈਨੂੰ ਸਿਰਫ ਬਹਾਨੇ ਚਾਹੀਦੇ ਆ ਸੱਜ ਕੇ ਸਵਰਨ ਦੇ।
ਮੇਰੀ ਗੱਲ ਸੁਣ, ਇਹ ਹੁਣ ਐ ਆ, ਇਹਨੂੰ ਮੈਂ ਵਿਆਹ ਕਰਾਵਾਂ, ਇਹ ਭਾਲਦੀ ਆ ਖਸਮ ਵੀ ਉੱਥੇ ਸੱਜ ਧੱਜ ਕੇ ਜਾਊਂ, ਕੋਈ ਨਾ ਕੋਈ ਤਾਂ ਟੱਕਰੂ। ਨਹੀਂ ਸਭ ਜਾਣਦੀ ਆ ਮੈਂ ਤੇਰੇ ਬਾਰੇ, ਘਰੇ ਤਾਂ ਇੱਥੋਂ ਕੰਮ ਤਾਂ ਹੁੰਦਾ ਨਹੀਂ ਹੈ।
ਸਾਡਾ ਮੂੰਹ ਕਾਲਾ ਕਰਾਉਣ ਨੂੰ ਫਿਰਦੀ ਆ। ਜਾ ਕੇ ਨਾ ਅੰਦਰ ਬਹਿ ਜਾ, ਜਲੂਸ ਨਾ ਕੱਢ। ਹੁਣ ਇੱਕ ਗੱਲ ਹੋਰ, ਜੇ ਤੇਰੇ ਵੀਰੇ ਨੂੰ ਮਾੜੀ ਜਿਹੀ ਗੱਲ ਵੀ ਦੱਸੀ ਨਾ, ਉਹਨੂੰ ਸੂਹ ਤੱਕ ਵੀ ਲੱਗ ਗਈ ਵੀ ਅਸੀਂ ਤੇਰੇ ਨਾਲ ਕੀ ਕਰਦੇ ਆ, ਉਹਦਾ ਹਿਸਾਬ ਲਾ ਲਈ। ਚੱਲ ਦੀਦੀ,
ਭਾਬੀ, ਮੈਨੂੰ ਵੀ ਲੈ ਚੱਲੋ ਨਾ ਨਾਲ।
ਕੱਪੜੇ ਧੋ ਲਈ ਜਿਹੜੇ ਪਏ ਨੇ, ਦੱਸ ਤਾਂ ਤੈਨੂੰ।
ਸਾਰੇ ਤਾਂ ਧੋ ਤੇ।
ਮੂਡ ਖਰਾਬ ਕਰਕੇ ਧਰਤਾ।
ਲੈ, ਮੈਂ ਦੱਸ ਇਹਨਾਂ ਦਾ ਕੀ ਵਿਗਾੜਿਆ? ਮੇਰੇ ਨਾਲ ਐ ਪਤਾ ਨਹੀਂ ਕਿਉਂ ਕਰਦੀਆਂ ਨੇ। ਭਲਾ ਮੈਂ ਕਿਉਂ ਨਹੀਂ ਜਾ ਸਕਦੀ ਵਿਆਹ 'ਚ?
ਉਹ ਮੰਮੀ।
ਹਾਂ ਪੁੱਤ।
ਮੈਂ ਸੋਚਦਾ ਮਾੜਾ ਜਿਹਾ ਸ਼ਹਿਰ ਜਾ ਆਵਾਂ, ਜੁੱਤੀ ਪਾ ਕੇ ਜਾਂਦਾ ਤੇ ਉਹ ਸੌਦਾ ਪੱਤਾ ਕੋਈ।
ਸੌਦੇ ਪੁੱਤੇ ਤਾਂ ਪੁੱਤ ਲਿਸਟ ਬਣਾਈ ਪਈ ਆ ਉਹ।
ਲਿਸਟ ਬਣਾਈ ਵੀ ਹੈ?
ਬਣਾਈ ਹੋਈ ਆ ਲਿਸਟ।
ਚੱਲ ਠੀਕ ਹੈ ਫਿਰ, ਹੋਰ ਤਾਂ ਨਹੀਂ ਲਿਆਉਣਾ ਕੁਛ?
ਮਾੜਾ ਮੋਟਾ ਹੋਰ ਦੇਖ ਲਈ, ਬਾਕੀ ਤਾਂ ਲਿਸਟ ਸਾਰੀ ਪੂਰੀ ਬਣਾਈ ਹੋਈ ਹੈ।
ਤੂੰ ਬਾਈ ਤਿਆਰ ਹੋਇਆ?
ਉਹ ਮੈਂ ਮਾੜਾ ਜਿਹਾ ਸ਼ਹਿਰ ਜਾਇਆ ਵਾਂ, ਸੌਦੇ ਪੁੱਤੇ ਜੇ ਖਤਮ ਹੋਏ ਪਏ ਆ ਘਰ ਦੇ।
ਅੱਛਾ, ਉਹ ਸਮਾਂ ਤੇ ਪੁੱਛੀ ਜਾਂਦੇ, ਕਹਿੰਦੇ ਲੱਡੂ ਵੱਟ ਰਹੇ ਆ ਵੀ ਚੱਲ ਤੇਰਾ ਬਾਈ ਨਹੀਂ ਆਇਆ। ਮੈਂ ਕਿਹਾ ਪਤਾ ਨਹੀਂ ਕਿਉਂ ਨਹੀਂ ਆਇਆ।
ਮੈਂ ਕਿਹਾ ਫਿਰ ਤੂੰ ਆਪਣੇ ਸੌਦੇ ਰਹਿ ਜਾਣੇ ਆ।
ਹਾਂ।
ਤੂੰ ਉੱਧਰ ਤੇ ਆਇਆ ਹੁਣ?
ਹੋਰ।
ਅੱਛਾ।
ਪਾਲੋ ਭੈਣਾ, ਤੂੰ ਕਿਉਂ ਨਹੀਂ ਆਈ? ਉਹ ਦੱਸ, ਜਦ ਹੈਪੀ ਨਹੀਂ ਗਈਆਂ ਉੱਥੇ ਤੂੰ ਵੀ ਆ ਜਾਂਦੀ। ਉਹ ਸਮਾਂ ਤੇ ਕਹੀ ਜਾਂਦੇ, ਕਹਿੰਦੇ ਤੁਹਾਡੀਆਂ ਦੋਹਾਂ ਦੀਆਂ ਘਰ ਵਾਲੀਆਂ ਆ ਗਈਆਂ, ਤੇਰੀ ਭੈਣ ਕਿਉਂ ਨਹੀਂ ਆਈ?
ਵੀਰੇ ਕੰਮ ਪਏ ਸੀ, ਕੱਪੜੇ ਕੁੱਪੜੇ ਧੋਣ ਵਾਲੇ ਪਏ ਸੀ, ਫਿਰ ਮੈਂ ਕਿਹਾ ਮੈਂ ਕੱਪੜੇ ਧੋ ਲੂੰਗੀ।
ਮੈਂ ਇਹਨੂੰ ਨਾਲ ਕਾਤੇ
ਉਹ ਬੁੱਗੇ, ਜੇ ਕਿਤੇ ਜਾਊਂਗੀ ਆਊਂਗੀ ਤਾਂ ਹੀ ਮਾੜਾ ਮੋਟਾ ਮਨ ਹੋਰ ਹੋਊਗਾ, ਨਾਲੇ ਗੁਆਂਢ ਵਿੱਚ ਵਿਆਹ ਏ, ਮਾੜਾ ਮੋਟਾ ਰੌਣਕ ਮੇਲਾ ਦੇਖੇ ਕਰ ਤੂੰ।
ਘਰੇ ਕੀ ਕਰੀ ਜਾਂਦੀ ਹੁੰਦੀ ਆ ਸਾਰਾ ਦਿਨ? ਮਸੋਂ ਮਸੋਂ ਵਿਆਹ ਆਉਂਦਾ ਆਪਾਂ ਨੂੰ।
ਕੱਪੜੇ ਧੋ ਕੇ ਹਟੀ ਤੀ ਵੀਰੇ, ਹੁਣ ਝਾੜੂ ਚਲਾਉਣ ਲੱਗ ਗਈ ਤੀਗੀ।
ਲੈ ਦੱਸ।
ਤੂੰ ਤਾਂ ਕੰਮ ਕਰ ਆਪਣਾ ਜਾ ਕੇ।
ਚੱਲ ਮੈਂ ਤਾਂ ਕਰਦਾ, ਮੈਂ ਤਾਂ ਇਹਨੂੰ ਕਹਿੰਦਾ ਤਾ।
ਉਹ ਮਾਤਾ ਮਾੜੀ ਜੀ।
ਚੱਲ ਕੋਈ ਨਾ ਵੀਰੇ, ਭਾਬੀ ਹੋਰੀ ਵਗ ਗਈਆਂ ਨਾ, ਬਹੁਤ ਹੈਗਾ।
ਨਾ ਤੂੰ ਵੀ ਨਾਲੇ ਚੱਲ ਜਾਂਦੀ ਪੁੱਤ, ਤੂੰ ਕਾਹਤੇ ਨਹੀਂ ਗਈ?
ਉਹ ਨਹੀਂ,
ਨਹੀਂ ਮਾਂ, ਮੈਂ ਭਾਬੀ ਹੋਰਾਂ ਨੂੰ ਕਹਿ ਤਾ ਤੀ, ਮੈਂ ਤੁਸੀਂ ਵਗ ਜਾਓ।
ਉਹ ਹੁਣ ਤਾਂ ਤੂੰ ਆਪਣੇ ਘਰ 'ਚ ਖੜੀ ਆ, ਚੁੰਨੀ ਜਾਨੀ ਮਾੜੀ ਮੋਟੀ ਉਤਰ ਵੀ ਜਾਊਗੀ ਸਿਰ ਤੇ ਕੋਈ ਚੱਕਰ ਨਹੀਂ। ਦੱਸ, ਜੇ ਪ੍ਰਾਹੁਣੇ ਦੀ ਡੈਥ ਹੋ ਗਈ ਤਾਂ ਮਤਲਬ ਇਹ ਥੋੜੀ ਹੈ ਤੂੰ ਬੰਨ ਕੇ ਫਿਰੂੰਗੀ ਤੂੰ।
ਲਾਹੌਰ ਕੇ ਆ, ਕੰਮ ਧੰਦੇ ਤਾਂ ਹੁੰਦੇ ਹੀ ਰਹਿੰਦੇ ਪੁੱਤ।
ਜਿਹੇ ਜੀ ਪਰਮਾਤਮਾ ਨੇ ਮੇਰੀ ਕਿਸਮਤ ਲਿਖਤੀ ਵੀਰੇ, ਉਹੀ ਜੀ ਠੀਕ ਹੈਗੀ, ਮੈਂ ਹੀ ਠੀਕ ਹੈਗੀ।
ਉਹ ਨਹੀਂ ਭੈਣੇ, ਦੇਖ ਜੋ ਪਿੱਛੇ ਹੋ ਗਿਆ ਠੀਕ ਹੈ, ਕੋਈ ਗੱਲ ਨਹੀਂ, ਉਹ ਪਰਮਾਤਮਾ ਨੂੰ ਜੋ ਮਨਜ਼ੂਰ ਆ ਉਹ ਆਪਾਂ ਰੋਕ ਨਹੀਂ ਸਕਦੇ, ਪਰ ਹੁਣ ਜ਼ਿੰਦਗੀ ਤਾਂ ਅੱਗੇ ਤਾਂ ਮਾਤਾ ਕੱਟਣੀ ਓ ਹੈ।
ਉਹੀ ਤਾਂ ਗੱਲ ਹੈ, ਬਸ ਉਹੀ ਗੱਲਾਂ ਸੋਚੀ ਜਾਂਦੀ ਪੁਰਾਣੀਆਂ ਹੀ।
ਕਿੰਨਾ ਕੁ ਚਿਰ ਅੰਦਰ ਅੰਦਰ ਵੜ ਵੜ ਕੇ ਜੀਊਗੀ ਦੱਸ ਇਹ?
ਭਾਈ ਮੈਂ ਤਾਂ ਬਥੇਰਾ ਸਮਝਾਈ ਜਾਂਦੀ ਆ ਵੀ ਪੁੱਤ ਮਾੜੀ ਮੋਟੀ ਜੇ ਬਾਹਰ ਨਿਕਲੂੰਗੀ, ਮੂੰਹ ਤੂੰ ਲੱਗੂਗੀ ਤਾਂ ਤੇਰਾ ਮਨ ਕੁਛ ਹੋਰ ਹੋਊਗਾ।
ਹੋਰ ਕਿਆ ਭੈਣ, ਮੰਨ ਲੈ ਗੱਲ, ਉਹ ਕਹਿ ਰਹੇ ਸਮਾਂ ਤੇ ਉਹ
ਨਹੀਂ ਵੀਰੇ ਕੋਈ ਨਹੀਂ, ਮੈਂ ਬਾਅਦ ਚ ਜਾ ਆਊਂਗੀ।
ਭੈਣੇ ਕੋਈ ਗੱਲ ਨਹੀਂ, ਚੱਲ ਮੈਂ ਚੱਲ ਲੈ ਚੱਲਦਾ ਤੈਨੂੰ, ਕੋਈ ਗੱਲ ਨਹੀਂ।
ਨਹੀਂ ਨਹੀਂ ਵੀਰੇ, ਮੈਂ ਨਾ ਕੰਮ ਜੇ ਨਿਬੇੜਦਾ ਮਾੜਾ ਜਿਹਾ, ਡੰਗਰਾਂ ਨੂੰ ਪਾਣੀ ਪਿਆਉਣਾ ਗਾ, ਮੈਂ ਬਾਅਦ ਚ ਜਾ
ਸਾਰਾ ਦਿਨ ਘਰੇ ਹੀ ਕੰਮ ਕਰੀ ਜਾਂਦੀ ਦੱਸ।
ਕਹਿ ਦੇ ਮਾਂ ਵੀਰੇ ਨੂੰ, ਮੈਂ ਆਪੇ ਜਾ ਆਊਂ ਬਾਅਦ ਚ।
ਪੁੱਤ ਮੈਂ ਲੈ ਜੂੰਗੀ ਇਹਨੂੰ, ਕੋਈ ਨਾ ਮੈਂ ਨਾਲ ਕਰਾ ਦਾਨੀ ਕੰਮ।
ਲੈ ਚੱਲ ਮੈਂ ਬਟਾਇਆ ਮੈਂ ਲੱਡੂ ਜੇ ਉਹਨਾਂ ਨਾਲ ਫਿਰ ਹੈ।
ਹਾਂ ਬਟਾਇਆ ਬਟਾਇਆ।
ਹੋਰ ਕਿਆ, ਫਿਰ ਉਹ ਲੈ ਕੇ ਆ ਜੀ ਤੂੰ ਆਪੇ।
ਹਾਂ ਕੋਈ ਨਾ ਮੈਂ ਆ ਜਾਨੀ ਆ।
ਹੋਰ ਕੀ, ਮਨ ਹੋਰ ਹੋ ਜੂ ਘੜੀ ਜਾ ਕੇ।
ਕੋਈ ਨਹੀਂ ਵੀਰੇ, ਕੋਈ ਨਹੀਂ। ਮਾਂ ਤੈਨੂੰ ਪਤਾ ਤਾਂ ਹੈਗਾ ਭਾਬੀ ਹੋਰੀ ਮੈਨੂੰ ਕਿਵੇਂ ਛੱਡ ਕੇ ਗਈਆਂ ਨੇ, ਤੂੰ ਵੀਰੇ ਹੁੰਦੇ ਕਿਉਂ ਕਹਿ ਰਹੀ ਸੀ ਵੀ ਤੂੰ ਤੇਰੀ ਭਾਬੀ ਹੋਰਾਂ ਨਾਲ ਵਗ ਜਾਂਦੀ?
ਉਹ ਤਾਂ ਆਪੇ ਤੱਤੀਆਂ ਹੋਈਆਂ ਰਹਿੰਦੀਆਂ ਵੀ ਅਸੀਂ ਓ ਜਾਈਏ ਸੱਜ ਸੰਵਰ ਕੇ।
ਮਾਂ
ਤੈਨੂੰ ਤਾਂ ਐਂ ਕਹਿੰਦੇ ਵੀ ਘਰਾਂ ਹੀ ਕੰਮ ਕਰੀ ਜਾਵੇ ਸਾਰਾ ਦਿਨ।
ਤੈਨੂੰ ਪਤਾ ਤਾਂ ਹੈਗਾ ਮੇਰੀ ਕਹੀ ਜੀ ਕਿਸਮਤ ਹੈ, ਕਿਵੇਂ ਪਰਮਾਤਮਾ ਨੇ ਮੇਰੀ ਕਿਸਮਤ ਲਿਖਤੀ।
ਬਸ ਰੋ ਨਾ ਪੁੱਤ, ਰੋ ਨਾ, ਰੋ ਨਾ। ਪਤਾ ਨਹੀਂ ਰੱਬ ਨੇ ਕਹੇ ਜੇ ਮਾੜੇ ਲੇਖ ਲਿਖਤੇ ਤੇਰੇ, ਜਿਹੜਾ ਇਹਨਾਂ ਦੇ ਮੂਹਰੇ ਤੈਨੂੰ ਕੰਮ ਕਰਨਾ ਆ ਗਿਆ ਫੇਰ ਮੁੜ ਕੇ ਹੈ ਰਾਣੀਆਂ ਮੰਗਣ ਰਹਿੰਦੀ ਤੀ ਪੁੱਤ ਤੂੰ ਤਾਂ। ਕਿਆ ਕਰੀਏ।
ਮਾਂ ਮੇਰੇ ਆਹ ਸੂਟ ਪਾਏ ਨੂੰ ਵੀ ਕੌਂਸਦੀਆਂ ਨੇ, ਕਹਿੰਦੀਆਂ ਲਾਲ ਲਾਲ ਸੂਟ ਪਾ ਰੱਖਿਆ ਹੈਗਾ, ਕਹਿੰਦੀਆਂ ਲਿਪਸਟਿਕਾਂ ਲਾ ਲਾ ਬਹਿਨੀ ਆ।
ਨਾ ਕਹਿ ਹੋਰ ਕੇ ਮਿੱਟੀ ਮਾਰ ਕੇ ਫਿਰਨ ਲੱਗ ਜਾਵਾਂ ਮੈਂ, ਸਵਾਹ ਮਾਰ ਲਵਾਂ ਪਿੰਡੇ ਨੂੰ। ਕਹਿ ਦੇ ਕਰ ਤੂੰ ਮੂਹਰੇ ਤੇ ਕੁਛ।
ਮਾਂ ਮੇਰੇ ਕੀ ਕਹਾਂ ਮਾਂ ਮੈਂ ਉਹਨਾਂ ਨੂੰ, ਉਹ ਤਾਂ ਦੋਮੋ ਜਣੀਆਂ ਪੈ ਜਾਂਦੀਆਂ ਨੇ ਮੇਰੇ ਪਿੱਛੇ।
ਦੱਸ ਕੋਈ ਨਾ ਮੈਂ ਸੁਣਾਉਂਗੀ ਇਹਨਾਂ ਨੂੰ ਜਰੀਆਂ ਨੂੰ ਇਕਣਾ ਬੋਲੀ ਪਾਸ। ਰੋ ਨਾ ਪੁੱਤ, ਰੋ ਨਾ।
ਦੀਦੀ ਆਹ ਕੀ ਸੜਿਆ ਜਿਹਾ ਰੰਗ ਦਵਾਤਾ ਮੈਨੂੰ ਨੇਲ ਪਾਲਿਸ਼ ਦਾ, ਇਹ ਮੇਰੇ ਡਰੈਸ ਨਾਲ ਮੈਚ ਹੀ ਨਹੀਂ ਕਰਨੀ।
ਜਾ ਨੀ ਪਰੇ ਸੁੱਡਲੇ, ਤੂੰ ਕਾਹਨੂੰ ਇਹ ਲਾਈ ਜਾਨੀ ਆ? ਜਿਹੜੇ ਸੂਟ ਲੈ ਕੇ ਆਉਣੇ ਤੇ ਉਹਨਾਂ ਦੇ ਨਾਲ ਦੀ ਲਾਉਂਦੀ, ਉਹਦੇ ਨਾਲ ਦੀ ਖਰੀਦ ਕੇ ਲਿਆਉਂਦੀ।
ਮੇਰੀ ਗੱਲ ਸੁਣ, ਮੈਂ ਤਾਂ ਸੂਟ ਸਵਾਣਾ ਹੀ ਨਹੀਂ, ਮੈਂ ਤਾਂ ਡਰੈਸਾਂ ਲੈ ਕੇ ਆਉਂਗੀ ਰੈਂਟ ਤੇ।
ਐਂ ਕਿਵੇਂ? ਮੈਂ ਸੂਟ ਪਾਉਂਗੀ, ਮੈਨੂੰ ਨਹੀਂ ਪਤਾ ਹੈਗਾ, ਸੂਟ ਪਾ ਲਈ ਭਾਈ।
ਲੈ ਮੰਮੀ ਦੇਖੀ ਆਏਗਾ ਤੂੰ ਸ਼ਰੀਕਾ ਕਰਦੀ ਹੁੰਦੀ ਆ ਦੀਦੀ ਤੂੰ।
ਮੇਰੀ ਗੱਲ ਸੁਣੋ ਤੁਸੀਂ ਦੋਨੇ ਜਣੀਆਂ ਨਾ, ਤੁਸੀਂ ਕੁੜੀ ਨੂੰ ਉਹਨਾਂ ਨੂੰ ਗੁਆਂਢਣੀਆਂ ਦੇ ਘਰ ਨੂੰ ਕਾਹਤੋਂ ਨੀ ਲੈ ਕੇ ਗਈਆਂ?
ਮੰਮੀ, ਅਸੀਂ ਤਾਂ ਇੰਨਾ ਜ਼ੋਰ ਲਾਇਆ ਉਹਨੂੰ, ਕਿਉਂ ਨਹੀਂ ਲੈ ਕੇ ਗਏ ਸੀ?
ਨਾ ਉੱਥੇ ਉਹਦੀਆਂ ਮਾੜੀ ਮੋਟੇ ਸਖੀਆਂ ਸਹੇਲੀਆਂ ਆਈਆਂ ਵੀ ਹੋਣੀਆਂ ਏ।
ਉਹ ਕਿਆ ਚੱਲੀ ਜਾਂਦੀਆਂ ਥੋੜੀਆਂ ਗੱਲਾਂ ਬਾਤਾਂ?
ਕੁਛ ਨਹੀਂ ਜੀ, ਮੈਂ ਤਾਂ ਐਂ ਕਹਿੰਦੀ ਸੀ, ਮੈਂ ਕਿਹਾ ਵਿਆਹ ਨਹੀਂ ਆ ਹੋਣਾ, ਮੈਂ ਸੋਚ ਰਹੀ ਸੀ ਮੈਨੂੰ ਤਾਂ ਗੰਦੀ ਜਿਹੀ ਨੇਲ ਪੇਂਟ ਦਵਾਤੀ ਇਹਨੇ, ਮੈਂ ਕਿਹਾ ਡਰੈਸ ਲੈ ਕੇ ਆਉਂਗੀ ਤੇ ਉਹਦੇ ਨਾਲ ਦਾ ਸਾਰਾ ਸਮਾਨ ਵੀ ਲੈ ਕੇ ਆਉਂਗੀ।
ਉਹ ਤੈਨੂੰ ਪਹਿਲਾਂ ਇੰਨਾ ਸਮਾਨ ਦਵਾਇਆ, ਹਲੇ ਤੇਰਾ ਸਮਾਨ ਹੀ ਨਹੀਂ ਪੂਰਾ ਹੋਇਆ। ਭਾਬੀ ਦੇਖ ਲੈ ਹੁਣ ਤੂੰ, ਇਹਦਾ ਨਹੀਂ ਸਮਾਨ ਪੂਰਾ ਹੁੰਦਾ।
ਫੇਰ ਕੀ ਹੋ ਗਿਆ, ਮਸਾ ਤਾਂ ਵਿਆਹ ਆ ਇੱਕ। ਮੈਂ ਤਾਂ ਆਪ ਪੂਰੇ 5000 ਦਾ ਸੂਟ ਲੈਤਾ ਤੇਰੇ ਵੀਰੇ ਨੂੰ ਦੱਸ ਕੇ ਉਹ ਵੀ।
ਹਾਏ, ਮੈਨੂੰ ਇਹ 3000 ਤੋਂ ਲੈ ਕੇ ਆਈ ਆ, ਉਹ ਦੇਖ ਲੈ ਕਿੱਡੇ ਕਿੱਡੇ ਝੂਠ
ਲੈ
ਨਹੀਂ ਨਹੀਂ, 5 ਦਾ ਕਿਹਾ ਸੀ, 5 ਦਾ।
ਬੋਲਦੀ ਆਈ।
ਉਹ ਤੇਰਾ ਸੂਟ ਮਾੜਾ ਹੈ?
5 ਦਾ ਹੀ ਕਿਹਾ ਸੀ।
ਮੈਨੂੰ ਵੀ 5000 ਵਾਲੀ ਡਰੈਸ ਚਾਹੀਦੀ ਆ, ਸਿੱਧੀ ਜਿਹੀ ਗੱਲ ਆ ਆਪਣੀ ਕੋਲ।
ਲੈ
ਲੈ ਦੱਸ, ਉਹ ਗੱਲ ਸੁਣ, ਤੁਸੀਂ ਤਾਂ ਆਪਣੇ ਕੱਪੜੇ ਲੀੜੇ ਬਾਰੇ ਬੋਲੀ ਜਾਂਦੀ ਆ, ਉਹ ਭੈਣ ਨੂੰ ਵੀ ਦਵਾ ਦੋ, ਪਾਲੋ ਭੈਣ ਨੂੰ ਵੀ ਕੁਛ, ਉਹਦਾ ਹੈ ਕੱਪੜਾ ਲੀੜਾ ਪੂਰਾ?
ਲੈ, ਇਹ ਤਾਂ ਹੈਗੇ ਨੇ ਇੰਨੇ ਸੋਹਣੇ ਸੋਹਣੇ ਸੂਟ ਉਹਦੇ ਕੋਲ।
ਨਹੀਂ ਨਹੀਂ, ਅਸੀਂ ਤਾਂ ਉਹਨੂੰ ਕਿਹਾ ਸੀਗਾ, ਆਪਾਂ ਕਿਹਾ ਤਾਂ ਹੈਗਾ ਸੀਗਾ ਵੀ ਬਾਜ਼ਾਰ ਬਾਗ ਚੱਲ, ਉਹ ਕਹਿੰਦੀ ਭਈ
ਹਾਂ, ਮੰਨਦੀ ਨਹੀਂ ਹੈਗੀ ਭਾਈ।
ਉਹ ਨਾਲੇ ਤੁਸੀਂ ਤਾਂ ਜ਼ੋਰ ਪਾ ਕੇ ਲੈ ਜਾਂਦੀਆਂ ਉਹਨੂੰ ਉਧਰ, ਉਹ ਸਮਾਂ ਤੇ ਮੈਨੂੰ ਸਾਰੇ ਬੋਲੀ ਜਾਵੇਂ ਉੱਥੇ ਉਸ।
ਉਹ ਆ ਗਈ ਦੀਦੀ ਵੀ।
ਪੁੱਛ ਲਓ ਚਾਹੇ ਉਹਨੂੰ, ਅਸੀਂ ਕਿਹਾ ਸੀ ਵੀ ਨਾਲ ਚੱਲ,
ਲੈ ਆ ਜਾ ਭੈਣੇ। ਉਹ ਦੇਖ ਲੈ ਹੁਣ, ਉਹ ਮਨਦੀਪ ਭੈਣ ਉਧਰ ਲਾਂਭੇ ਦਿੰਦੀ ਐ, ਕਹਿੰਦੀ ਮੇਰੇ ਭਾਈ ਦਾ ਵਿਆਹ ਹੈ ਦੱਸ, ਕਹਿੰਦੀ ਉਧਰ ਚੌ ਨਹੀਂ ਤੇਰੀ ਭੈਣ ਨੂੰ, ਕਹਿੰਦੀ ਆਈ ਨਹੀਂ ਹੈ, ਇਕੱਠੀਆਂ ਪੜੀਆਂ ਲਿਖੀਆਂ ਅਕਸਰ, ਕਹਿੰਦੀ ਮਾੜਾ ਮੋਟਾ ਅਸੀਂ ਬੈਠ ਲੈਂਦੀਆਂ।
ਕੋਈ ਕੋਈ ਨਹੀਂ ਵੀਰੇ, ਮੈਂ
ਅਸੀਂ ਕਿਹਾ ਸੀ ਇਹਨੂੰ।
ਦੀਦੀ ਤੁਹਾਨੂੰ ਕਿਹਾ ਤਾਂ ਹੈਗਾ ਸੀ ਅਸੀਂ ਸੂਟ ਬਾਰੇ, ਤੁਸੀਂ ਆਪ ਹੀ ਤਾਂ ਮਨਾ ਕੀਤਾ ਸੀ, ਤੁਸੀਂ ਦੱਸੋ ਨਾ ਇਹਨਾਂ ਨੂੰ।
ਹੁਣ ਜਾ ਆਉਂਗੀ, ਹੁਣ ਵਗ ਜੂੰਗੀ।
ਉਹ ਤੂੰ ਸੂਟ ਲੈ ਲੈ ਭੈਣੇ, ਇਹਨਾਂ ਨੇ ਸੂਟ ਆਪਣੇ ਕਰ ਲਏ ਪੂਰੇ।
ਨਹੀਂ ਵੀਰੇ, ਮੈਂ ਮਨਾ ਕਰਤਾ ਸੀਗਾ ਭਾਬੀ ਹੋਰਾਂ ਨੂੰ ਵੀ ਮੈਂ ਸੂਟ ਲੈਣਾ ਨਹੀਂ ਹੈਗਾ।
ਹੋਰ ਫਿਰ ਉਹਦਾ ਨਹੀਂ ਦਿਲ ਕਰਦਾ, ਫੇਰ ਕੀ ਹੋ ਗਿਆ?
ਉਹ ਅੱਜ ਤੂੰ ਕੋਈ ਹਰ ਟਾਈਮ ਜਦ ਵੀ ਦੇਖ ਮੂੰਹ ਹੀ ਟਕੀ ਜਾਂਦੀ ਦੱਸ ਆਪਣਾ, ਕੁਛ ਨਹੀਂ ਹੁੰਦਾ ਹੈ। ਹੁਣ ਗੱਲ ਸੁਣ ਭੈਣੇ, ਤੈਨੂੰ ਪਹਿਲਾਂ ਵੀ ਇੰਨੀ ਵਾਰ ਸਮਝਾਇਆ, ਜੇ ਤੇਰਾ ਸਿਰ ਦਾ ਸਾਈਂ ਨਹੀਂ ਰਿਹਾ ਸਭ ਨੂੰ ਪਤਾ ਠੀਕ ਹੈ, ਪਰ ਜ਼ਿੰਦਗੀ ਤਾਂ ਕੱਟਣੀ ਹੋਵੇ।
ਵੀਰੇ
ਉਹ ਬਾਈ ਦੇਖ ਲੈ, ਭੈਣ ਨੇ ਕੋਈ ਸੂਟ ਨਹੀਂ ਲਿਆ, ਆਹ ਦੋਨਾਂ ਨੇ, ਭਾਬੀ ਨੇ ਵੀ ਉਧਰ ਹੈਪੀ ਨੇ ਵੀ ਸੂਟ ਲੈ ਲਿਆ, ਇਹਨੇ ਨਹੀਂ ਸੂਟ ਲਿਆ।
ਕੀ ਗੱਲ, ਤੇਰਾ ਜੀ ਨਹੀਂ ਕਰਦਾ?
ਕੋਈ ਨੀ ਵੀਰੇ, ਵੀਰੇ ਮਨ ਨਹੀਂ ਕਰਦਾ ਹੈਗਾ ਲੈਣ ਨੂੰ, ਮੈਂ ਲੱਗਦਾ ਮੈਂ ਸੂਟ ਪਾ ਕੇ।
ਗੱਲ ਸੁਣ, ਇੱਧਰ ਭਾਬੀ ਨੇ ਲਿਆ 5000 ਦਾ, ਉਹਨੇ ਲਿਆ 3000 ਦਾ, ਤੂੰ ਕਿਉਂ ਨਹੀਂ ਲੈਂਦੀ?
ਵੀਰੇ ਮੇਰੇ ਕੋਲ ਬਹੁਤ ਜ਼ਿਆਦਾ ਪਏ ਨੇਗੇ, ਇਸ ਕਰਕੇ ਨਹੀਂ ਲੈ ਰਹੀ।
ਹਾਂ, ਪਏ ਨੇ ਉਹਦੇ ਕੋਲ।
ਹਾਂ, ਆਹੀ ਆਹੀ ਗੱਲ ਸਾਨੂੰ ਕਿਹਾ ਸੀ, ਨਾਲੇ ਕਹਿੰਦੀ ਮੈਂ ਤਾਂ ਵਿਆਹ ਹੀ ਨਹੀਂ ਜਾਣਾ, ਹਨਾ ਪਾਲੋ।
ਹਾਂ,
ਵਿਆਹ ਨਹੀਂ ਜਾਣਾ?
ਹਾਂ,
ਕਾਹ ਤੇ ਨਹੀਂ ਜਾਊਗੀ ਵਿਆਹ?
ਬਸ ਉਹ ਦਿਲ ਨਹੀਂ ਕਰਦਾ ਵੀਰੇ ਜਾਣ ਨੂੰ।
ਤੂੰ ਮਨਦੀਪ ਭੈਣ ਨਾਲ ਪੜ੍ਹੀ ਐ ਇਕੱਠੀ ਹੈ ਨਾ, ਉਹ ਜ਼ੋਰ ਪਾ ਰਹੀ ਐ, ਉਹਨੂੰ ਦੱਸ ਮੈਂ ਕਿਆ ਜਵਾਬ ਦੇਵਾਂ?
ਉਹ ਨਾਲੇ ਗੁਆਂਢ 'ਚ ਜਾਣਾ, ਕਿਤੇ ਦੂਰ ਤਾਂ ਜਾਣਾ ਨਹੀਂ ਹੈਗਾ।
ਹੋਰ ਕਿਆ, ਮਾੜਾ ਮੋਟਾ ਆਹ ਰੰਗ ਢੰਗ ਦੇਖਣਾ ਜ਼ਰੂਰੀ ਹੈ, ਲਾਗ ਤਾਂ ਹੈ ਨਾਲੇ।
ਕੋਈ ਨਹੀਂ ਵੀਰੇ, ਮੈਂ ਵਗ ਜੂ ਭਾਬੀ ਹੋਰਾਂ ਨਾਲ ਵਗ ਜੂ।
ਹਾਂ,
ਚਲੋ ਮੇਰੀ ਗੱਲ ਸੁਣੋ, ਉਹ ਆੜ੍ਹਤੀ ਆਇਆ ਸੀ ਆਪਣੇ ਘਰੇ, ਉਹ ਕਹਿੰਦਾ ਸੀ ਹਿਸਾਬ ਕਿਤਾਬ ਜਿਹਾ ਕਰ ਜੋ।
ਕਰ ਜੂੰਗਾ ਉਹ ਤਾਂ। ਤੇ ਗੱਲ ਸੁਣ ਲੈ ਹੁਣ ਤੂੰ ਧਿਆਨ ਨਾਲ, ਤੈਨੂੰ ਮੈਂ ਦਿੰਦਾ ਪੈਸੇ, ਇਹਨੂੰ ਪਾਲੋ ਭੈਣ ਜੋਗਾ ਸੂਟ ਲਿਆ ਕੇ ਦੇ ਇਹਨੂੰ।
ਉਹ ਤੂੰ ਕਾਹਦੇ ਦਿੰਦਾ ਇਹਨਾਂ ਨੂੰ ਪੈਸੇ? ਆਪੇ ਲਿਆ ਕੇ ਦੇ ਦਿੰਦੇ ਆ ਸੂਟ ਇਹਨੂੰ।
ਨਹੀਂ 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 ਨਹੀਂ
ਅੱਲਾ, ਹੁਣ ਤੁਹਾਨੂੰ ਬੁੜੀਆਂ ਦੀ ਪਸੰਦ ਦਾ ਕੀ ਪਤਾ।
ਆਹੋ ਆਹ ਐਂ ਕਰ ਲੈਣੇ।
ਨਹੀਂ ਨਹੀਂ ਨਹੀਂ, ਅਸੀਂ ਲਿਆ ਦਾਂਗੇ, ਅਸੀਂ ਆਪੇ ਲਿਆ ਦਾਂਗੇ।
ਹਾਂ।
ਤੁਸੀਂ ਸਾਨੂੰ ਪੈਸੇ ਦੇ ਦਿਓ।
ਉਹ ਮੈਨੂੰ ਆਏ ਵੀ ਚੱਲ ਦੇਖ ਪਰਖ ਕੇ ਦਵਾ ਦੂੰ ਚੰਗੀ ਤਰ੍ਹਾਂ।
ਕੋਈ ਨਹੀਂ ਵੀਰੇ, ਭਾਬੀ ਹੋਰੀ ਲਿਆ ਦੇਣਗੀਆਂ ਨਾ ਮੈਨੂੰ ਸੂਟ,
ਚੱਲ ਠੀਕ ਹੈ।
ਹਾਂ,
ਕਹਿ ਰਹੀ ਵੱਡੀ ਭਾਬੀ, ਕਹਿੰਦੀ ਮੈਂ ਲਿਆ ਦੂੰਗੀ, ਆਪੇ ਲਿਆ ਦਾਂਗੀ।
ਹਾਂ ਭਾਬੀ ਵਧੀਆ ਲੈ ਕੇ ਆਉਣਾ।
ਹਾਂ ਹਾਂ,
ਠੀਕ ਹੈ ਹੈਪੀ?
ਵਧੀਆ ਲੈ ਕੇ ਦਵਾਂਗੇ।
ਜਿਹੋ ਜਿਹਾ ਆਪਣਾ ਲਿਆਉਂਗੇ ਨਾ, ਉਹੋ ਜਿਹਾ ਲਿਆ ਕੇ ਦਿਓ।
ਉਹ ਹੋਰ ਕਿੰਨੇ ਕੁ ਬਣਾਉਣੇ ਇਹਨਾਂ ਨੂੰ ਹੁਣ? ਲੈ ਤਾਂ ਲੈ ਇਹਨਾਂ ਨੇ, ਮੈਂ ਤਾਂ ਪਾਲੋ ਭੈਣ ਜੋਗੇ ਪੈਸੇ ਦੇਣੇ, ਉਹ ਦਵਾ ਕੇ ਲਿਆਉਣਾ ਤੁਸੀਂ ਹੁਣ।
ਕੋਈ ਗੱਲ ਨਹੀਂ ਜੀ, ਅਸੀਂ ਲੈ ਆਵਾਂਗੇ।
ਭਾਬੀ, ਚਾਹ ਬਣਾ ਦਿੰਦੇ ਘੁੱਟ ਕੇ।
ਹੋਰ ਕਿਆ,
ਉਹ ਆਪੇ ਬਣਾ ਲੈਣਗੀਆਂ ਚਾਹ ਇਹ।
ਬਣਾ ਦੇ।
ਸਾਰਾ ਦਿਨ ਕੰਮ ਕਰੇ। ਮੈਨੂੰ ਇੱਕ ਗੱਲ ਦੱਸੋ, ਮਾੜਾ ਮੋਟਾ ਤੁਸੀਂ ਵੀ ਹੱਥ ਡੱਕਾ ਤੋੜ ਲਿਆ ਕਰੋ ਕੁਛ।
ਹਾਂਜੀ।
ਡੰਗਰਾਂ ਵੱਲ ਉਧਰ ਇਹ ਕਰੀ ਜਾਂਦੀ ਹੈ ਝਾੜੂ।
ਉਹ ਨਹੀਂ ਨਹੀਂ ਜੀ, ਤੁਸੀਂ ਗਲਤ ਸਮਝ ਰਹੇ ਹੋ।
ਹਾਂ
ਅਸੀਂ ਤੈਨੂੰ ਬਥੇਰਾ ਕਹਿੰਦੇ ਆ, ਇਹ ਕਹਿੰਦੀ ਮੇਰਾ ਇੱਥੇ ਬੇਲੀ ਦਾ ਜੀ ਨਹੀਂ ਲੱਗਦਾ ਘਰੇ, ਤਾਂ ਕਰਕੇ ਕਹਿੰਦੀ ਮੇਰਾ ਕੰਮਾਂ ਕਾਰਾਂ 'ਚ ਜੀ ਲੱਗਿਆ ਰਹਿੰਦਾ।
ਲੈ
ਹਾਂ ਵੀਰੇ, ਇਹ ਤਾਂ ਮੈਂ ਭਾਬੀ ਹੋਰਾਂ ਨੂੰ ਗੱਲ ਕਹੀ ਆ।
ਹਾਂ।
ਕੋਈ ਨੀ ਭਾਬੀ, ਮੈਂ ਬਣਾ ਲੈਣੀ ਆ ਚਾਹ।
ਉਹ ਚੱਲ ਕੰਮਾਂ ਕਾਰਾਂ 'ਚ ਤਾਂ ਜੀ ਲੱਗਿਆ ਵਾ, ਵਿਆਹ 'ਚ ਵੀ ਤਾਂ ਜਾਣਾ ਚਾਹੀਦਾ।
ਨਹੀਂ ਨਹੀਂ,
ਕੋਈ ਨੀ ਵੀਰੇ, ਮੈਂ ਵਗ ਜੂੰਗੀ ਵਿਆਹ 'ਚ, ਤੁਸੀਂ ਕਿਉਂ ਟੈਨਸ਼ਨ ਲਈ ਜਾਂਦੇ ਹੋ ਵੀਰੇ? ਮੈਨੂੰ ਪਤਾ ਤੁਸੀਂ ਮੇਰੀ ਫਿਕਰ ਕਰਦੇ ਹੋਗੇ।
ਚਲੋ ਮੇਰੀ ਗੱਲ ਸੁਣੋ ਜੀ, ਤੁਸੀਂ ਕਾਹਨੂੰ ਲੇਟ ਹੋਈ ਜਾਂਦੇ ਹੋ?
ਫਿਰ
ਜਾਓ ਵਗ ਜਾਓ, ਮੁੜ ਕੇ ਆੜਤੀ ਹੋਰਾਂ ਪਰਾਂ ਚੱਲ ਜੂਗਾ, ਫੇਰ ਤੁਸੀਂ ਪਿੱਛੇ ਪਿੱਛੇ ਫਿਰਦੇ ਰਹੋ।
ਚੱਲ ਬਾਈ, ਮੈਂ ਆੜਤੀਏ ਕੋਲ ਜਾਇਆ, ਮੈਂ ਇੰਨੇ ਭੱਜ ਗਏ ਹੈ।
ਜਾਇਓ ਵੀਰੇ, ਜਾਇਓ।
ਚੱਲ ਠੀਕ ਹੈ।
ਹੋਰ ਕਿਆ।
ਦੀਦੀ, ਦਵਾ ਨੂੰ ਫਿਰ ਸੂਟ।
ਮੈਂ ਚਾਹ ਬਣਾ ਕੇ ਲਿਆਉਣੀ।
ਨੂੰ ਗੱਲ ਸੁਣਨੀ, ਇੱਧਰ ਆ, ਉਰੇ ਇੱਧਰ। ਨਾ ਉਹਨਾਂ ਮੂਹਰੇ ਕੀ ਪਖੰਡ ਜੇ ਕਰਦੇ ਨੇ ਨਾ, ਤੂੰ ਆਰਡਰ ਮਾਰਦੀ ਆ।
ਕਿਆ ਗੱਲ ਹੈ ਇਹ?
ਮੰਮੀ, ਤੂੰ ਤਾਂ ਚੁੱਪ ਹੀ ਕਰ ਜਾ, ਤੂੰ ਤਾਂ ਵਿੱਚ ਆਇਆ ਹੀ ਨਾ ਕਰ।
ਇਹ ਇੱਧਰ ਹਟ, ਮੇਰੀ ਧੀ ਨਹੀਂ ਲੱਗਦੀ ਉਹ, ਤੁਸੀਂ ਵੀ ਇੱਧਰ ਹਟੋ।
ਮੰਮੀ ਜਿਆਦੇ ਨਾ ਨਾ ਬੋਲ, ਠੀਕ ਆ? ਤੇਰੀ ਧੀ ਆ, ਆਪਦੀ ਧੀ ਨੂੰ ਆਪਦੀ ਬੁੱਕਲ 'ਚ ਰੱਖਿਆ ਕਰ। ਸਾਡੇ ਤੇ ਰੋਬ ਨਾ ਮਾਰੇ, ਇੱਕ ਤਾਂ ਹੈ ਨਾ
ਬੁੱਕਲ 'ਚ ਰੱਖੀ ਹੋਈ ਆ ਉਹ।
ਨਾਲੇ ਜੇ ਦੋ ਰੋਟੀਆਂ ਖਾਣੀਆਂ ਨੇ ਮੰਮੀ ਖਾ ਲਾ, ਨਹੀਂ ਇਹਨਾਂ ਤੋਂ ਵੀ ਜਾਏਂਗੀ ਤੂੰ।
ਤੁਹਾਨੂੰ ਪਿੱਪਲ ਲੱਗ ਗਈ ਆ ਕੇ।
ਕਾਹਤੇ ਜਾਊਂਗੀ? ਮੇਰਾ ਕੁਛ ਨਹੀਂ ਹੈਗਾ ਉਰੇ।
ਕੁਛ ਕਿਹਾ ਹੀ ਨਹੀਂ, ਮੈਂ ਕਿਹੜਾ ਕੁਝ ਬੋਲ।
ਨਹੀਂ, ਤੁਸੀਂ ਕਿਆ ਗੱਲ ਹੋ ਗਈ? ਜੇ ਉਹਦੀ ਵਿਚਾਰੀ ਦੀ ਰੱਬ ਨੇ ਮਾੜੀ ਕਿਸਮਤ ਲਿਖੀ, ਤੁਸੀਂ ਉਂਝੋ ਉੱਪਰ ਨੂੰ ਚੜੀ ਜਾਂਦੀ ਆ।
ਮਾੜੀ ਕਿਸਮਤ ਇਹਦੀ ਥੋੜੀ ਆ, ਮਾੜੀ ਕਿਸਮਤ ਤਾਂ ਸਾਡੀ ਆ, ਜਿਹੜੀ ਸਾਡੇ ਮੱਥੇ ਮੜ ਕੇ ਧਰਤੀ ਰੱਬ ਨੇ।
ਸਾਡੀ ਆ। ਹਾਂ
ਤੁਸੀਂ ਕਿਆ ਖਿਲਾਉਂਦੀ ਆ? ਸਾਰਾ ਦਿਨ ਕੰਮ ਕਰਦੀ ਆ ਤਾਂ ਖਾਂਦੀ ਆ ਉਹ।
ਹਾਂ, ਵਿਆਹ ਕੇ ਤੋਰ ਦੋ ਉਹਨੂੰ ਕਿਸੇ ਪਾਸੇ।
ਤੋਰ ਦੂੰਗੇ ਜੋ ਟਾਈਮ ਆਊਗਾ।
ਹਾਂ,
ਇਹ ਕੀ ਕਹਿਣੀ ਆ ਤੂੰ?
ਕਹਿਣੀ ਆ।
ਨਾ ਪਿਲਾਵਾਂ ਤੈਨੂੰ ਕੌਫੀ ਬਣਾ ਕੇ?
ਇੱਧਰ ਹਟ, ਇੱਧਰ, ਇੱਧਰ ਹਟ, ਤੂੰ ਬੋਲਦੀ ਤੂੰ ਜ਼ਿਆਦਾ ਹੀ।
ਹਾਂ,
ਬਸ ਪੁੱਤ, ਬਸ।
ਕਿਵੇਂ ਮਸਤਾ ਰੱਖੀ ਆ ਮੰਮੀ ਨੇ ਇਹ।
ਬਸ ਆ ਵੋਲ ਪ੍ਰੂਫ ਨਾ ਇਹਦੇ ਕੋਲੇ ਕਰ ਲਿਆ ਕਰ ਆਪਦੀ ਮਾਂ ਕੋਲੇ, ਸਾਡੇ ਕੋਲ ਨਹੀਂ ਚੱਲਣੇ।
ਖਬਰਦਾਰ ਜੇ ਮੇਰੀ ਧੀ ਨੂੰ ਕੁਛ ਕਿਹਾ।
ਸਿੱਧੀ ਹੋ ਕੇ ਨਾ ਚਾਹ ਬਣਾ ਲੈ, ਨਾਲੇ ਸਾਨੂੰ ਵੀ ਲਿਆ ਦੀ, ਸਿਰ ਦੁਖੀ ਜਾਂਦਾ ਸਾਡਾ। ਆ ਦੀਦੀ,
ਗੱਲਾਂ ਦੇ ਪਹਾੜ ਬਣਾਉਣੇ ਤਾਂ ਇਹਨਾਂ ਤੇ ਸਿੱਖੇ, ਕੋਈ ਸ਼ਰਮ ਨਹੀਂ ਆ ਗਏ ਇਹਨਾਂ ਨੂੰ।
ਮਾਂ, ਮੈਂ ਇਹਨਾਂ ਨੂੰ ਕੀ ਮਾੜਾ ਕਹਿਣੀ ਆਗੀ?
ਪੁੱਤ, ਤੈਂ ਕੁਛ ਨਹੀਂ ਮਾੜਾ ਕਰਿਆ, ਰੱਬ ਨੇ ਮਾੜਾ ਕਰਿਆ ਪੁੱਤ ਤੇਰੇ ਨਾਲ। ਨਾਲੇ ਮੈਂ ਵੀ
ਮੇਰੇ ਵੀਰਾਂ ਨੂੰ ਤੂੰ ਕਹਿ ਦਿਆ ਕਰ ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਤਾਂ ਕੁਝ ਲੈਣਾ ਨਹੀਂ।
ਬਸ ਤੂੰ ਰੋ ਨਾ, ਰੋ ਨਾ ਪੁੱਤ, ਰੱਬ ਸਭ ਕੁਝ ਠੀਕ ਹੈ ਕਰੂੰਗਾ ਪੁੱਤ। ਆ ਲਿਖਿਆ ਪਤਾ ਤੇਰੇ ਕਰਮਾਂ 'ਚ, ਇਹਨਾਂ ਦੀਆਂ ਸਹਿਣੀਆਂ। ਚੁੱਪ ਕਰ ਜਾ,
ਮੈਂ ਤਾਂ ਚਾਹ ਪਾਣੀ ਵੀ ਇਹਨਾਂ ਨੂੰ ਆਪ ਦਿੰਦੀ ਹਾਂ, ਸਾਰੇ ਕੰਮ ਮੈਂ ਤਾਂ ਇਸ ਗੱਲ ਦੀ ਵਾਰੀ ਆਪ ਕਰਦੀ ਹਾਂ।
ਬਸ ਚੁੱਪ ਕਰ ਜਾ, ਚੁੱਪ ਕਰ ਜਾ, ਚੁੱਪ ਕਰ ਜਾ ਪੁੱਤ।
ਮੈਂ ਤਾਂ ਇਹ ਸੋਚਦੀ ਆ ਵੀ ਇਹਦਾ ਕੀਤਾ ਕੀ ਜਾਵੇ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਦਮ ਘੁੱਟਦਾ ਇਹਦੇ ਨਾਲ ਤਾਂ ਮੇਰਾ।
ਭਾਬੀ, ਆ ਲਓ ਚਾਹ।
ਪੀ ਲੋ ਚਾਹ, ਮਹਾਰਾਣੀ ਬਣਾ ਕੇ ਲਈ ਆ।
ਪੀ ਲੈ। ਦੇਖਾਂ, ਦੇਖੀ ਚਾਹ। ਤੈਨੂੰ ਦੁੱਧ 'ਚ ਪੱਤੀ ਕਿਹਾ ਸੀ, ਆ ਬਣਾ ਲਈ ਮੂੰਹ ਤਾਂ।
ਭਾਬੀ, ਦੁੱਧ 'ਚ ਤਾਂ ਪੱਤੀ ਪਾਈ ਸੀਗੀ।
ਅੱਛਾ, ਜਾਂ ਤਾਂ ਫਿਰ ਅਸੀਂ ਕਾਂਵਲੇ ਹੋਵਾਂਗੇ ਜਾਂ ਤੂੰ ਸਾਨੂੰ ਕਾਂਵਲੇ ਬਣਾ ਰਹੀ ਐ। ਤੈਨੂੰ ਲੱਗਦਾ ਕਿਸੇ ਪਾਸੇ ਦੁੱਧ 'ਚ ਪੱਤੀ ਪਾਈ ਹੋਈ ਆ? ਪਾਣੀ ਪਾਇਆ ਨਹੀਂ ਤੂੰ ਹੈ?
ਪਾਇਆ, ਅੱਧਾ ਕੁ ਗਲਾਸ ਪਾਣੀ ਦਾ ਪਾਇਆ, ਫਿਰ ਸਾਰਿਆਂ ਦੀ ਬਣਾਈ ਸੀ ਨਾ।
ਕਿਉਂ ਮੰਨ ਗਈ ਨਾ?
ਦੁੱਧ ਸਾਂਭ ਕੇ ਰੱਖਦੀ ਆ ਮਹਾਰਾਣੀ, ਰਾਤ ਨੂੰ ਪੈਣ ਵੇਲੇ ਪੀਂਦੀ ਆ ਗਟਾ ਗਟ ਗੜ ਵੀ ਮੂੰਹ ਨੂੰ ਲਾ ਕੇ ਫਿਰ ਇਹ।
ਭਾਬੀ, ਮੈਂ ਕਿੱਥੇ ਪੀਨੀ ਆ ਦੁੱਧ? ਤੁਸੀਂ ਗੜਬੀ ਇੱਕ ਦੁੱਧ ਦੀ ਰੱਖਦੇ, ਬਾਕੀ ਤਾਂ ਤੁਸੀਂ ਲੈ ਜਾਂਦੇ ਹੋ ਆਪੋ ਆਪਦੇ ਕਮਰੇ 'ਚ ਪਾ ਕੇ।
ਸਾਡੇ ਸਾਹਮਣੇ ਨਾ ਭੋਲੀ ਜੀ ਨਾ ਹੀ ਬਣਿਆ ਕਰ ਤਾਂ ਚੰਗੀ ਗੱਲ ਐ। ਜਾਂ ਦੁੱਧ 'ਚ ਪੱਤੀ ਪਾ ਕੇ ਲੈ ਕੇ ਆ ਸਾਡੇ ਵਾਸਤੇ।
ਇਹ ਕਿਆ ਤੁਸੀਂ ਤਮਾਸ਼ਾ ਲਾਇਆ ਹੋਇਆ ਹੈ? ਇਹ ਕੁੜੀ ਹੈ ਘਰ ਦੀ, ਨਕਰਾਣੀ ਨਹੀਂ ਹੈਗੀ ਤੁਹਾਡੀ।
ਤੇ ਫਿਰ ਅਸੀਂ ਕਿਹੜਾ ਇਸ ਘਰ ਦੇ ਨੌਕਰਾਣੀ ਆ? ਅਸੀਂ ਵੀ ਇਸ ਘਰ ਦੀਆਂ ਵਹੁਟੀਆਂ।
ਜੇ ਤੁਸੀਂ ਚਾਹ ਪੀਣੀ ਹੈ ਨਾ, ਆਪਣੀ ਬਣਾ ਕੇ ਪੀ ਲਓ। ਚਮੜੀਆਂ ਪਈਆਂ ਹਰਾਮਜ਼ਾਦੀਆਂ ਤੁਸੀਂ।
ਚਾਹ ਤਾਂ ਮਾਤਾ ਅਸੀਂ ਇਸੇ ਤੋਂ ਬਣਵਾ ਕੇ ਪੀਣੀ ਆ।
ਇਹਨੇ ਨਹੀਂ ਬਣਾਉਣੀ ਹੈਗੀ, ਚੱਲ ਕੁੜੀ ਅੰਦਰ, ਪੀਣੀ ਪੀਵੇ, ਨਹੀਂ ਪੀਣੀ ਨਾ ਪੀਵੇ।
ਕੋਈ ਗੱਲ ਨਹੀਂ ਮਾਤਾ, ਫਿਰ ਤੂੰ ਵੀ ਕੰਨ ਖੋਲ ਕੇ ਸੁਣ ਲੈ, ਜੇ ਇਸ ਘਰ 'ਚ ਨਹੀਂ ਰਹਿਣਾ ਤਾਂ ਕੰਮ ਤਾਂ ਕਰਨਾ ਹੀ ਪਊਗਾ।
ਹਾਂ
ਕਰਾ ਅਸੀਂ ਆਪੇ ਹੀ ਲਵਾਂਗੇ ਆਪਦੇ ਤਰੀਕੇ ਨਾਲ।
ਹਾਂ, ਤੁਸੀਂ ਆਪਣਾ ਆਪੇ ਕਰੇ ਕਰੋ, ਉਹਨਾਂ ਨਹੀਂ ਕਰਨਾ ਹੈਗਾ।
ਕੋਈ ਗੱਲ ਨਹੀਂ, ਉਹ ਤਾਂ ਅਸੀਂ ਆਪੇ ਹੀ ਕਰਾ ਲਾਂਗੇ।
ਆ ਦੇਖਿਆ, ਮੰਮੀ ਦੇ ਵੀ ਫਰ ਨਿਕਲੇ, ਕੱਟਣੇ ਪੈਣਗੇ ਮਾਵਾਂ ਧੀਆਂ ਦੇ, ਐ ਨਹੀਂ ਇਹ ਠੀਕ ਆਉਂਦੀਆਂ ਹੈਗੀਆਂ।
ਮੇਰੀ ਗੱਲ ਸੁਣ, ਮੈਂ ਤਾਂ ਇਹ ਸਕੀਮ ਲਾ ਰਹੀ ਹਾਂ ਵੀ ਆਪਾਂ ਇਹਨੂੰ ਇੱਥੇ ਕਿੰਨਾ ਕੁ ਟਾਈਮ ਬਿਠਾ ਕੇ ਰੱਖਾਂਗੇ। ਜੇ ਆਪਾਂ ਇਹਨਾਂ ਨਾਲ ਗੱਲ ਕਰਕੇ ਕਿਤੇ ਤੋਰ ਦਈਏ, ਅੱਜ ਕੱਲ੍ਹ ਲੋੜਵੰਦ ਪਰਿਵਾਰ ਬੜੇ ਨੇ, ਗਲੋਂ ਫਾਹਾ ਲਊ ਆਪਣੇ।
ਹੋਰ ਕੀ ਆ, ਮੈਨੂੰ ਤਾਂ ਨਾ ਇਹ ਵਿਆਹ ਵਰਗੀ ਲੱਗਦੀ ਆ, ਮੈਂ ਤੈਨੂੰ ਰਾਈ ਅੱਖ ਨਹੀਂ ਝੱਲ ਸਕਦੀ। ਜਿੱਦਣ ਦੀ ਆਈ ਆ ਮੇਰੀਆਂ ਤਾਂ ਅੱਖਾਂ 'ਚ ਰੋੜ ਵਾਂਗੂ ਰੜਕਦੀ ਆ ਇਹ।
ਪਰ ਇੱਕ ਗੱਲ ਹੋਰ ਹੈ, ਮੇਰੀ ਗੱਲ ਸੁਣ, ਜੇ ਇਹ ਵਿਆਹ ਕੇ ਬਾਗੀ ਫਿਰ ਆਪਣੇ ਘਰ ਦਾ ਕੰਮ ਕੌਣ ਕਰੂਗਾ?
ਇਹ ਮਾਰ ਗੋਲੀ ਤੋਂ ਕੰਮ ਨੂੰ, ਆਪਾਂ ਕੋਈ ਕੰਮ ਵਾਲੀ ਲਾ ਲਾਂਗੇ, ਇਹ ਕਿਹੜਾ ਆਪਾਂ ਤੋਂ ਬਾਹਰ ਨੇਗੇ। ਕੋਈ ਗੱਲ ਨਹੀਂ, ਤੂੰ ਇੱਕ ਵਾਰ ਇਹਦਾ ਹੱਲ ਕਰ ਜਿਵੇਂ ਮਰਜ਼ੀ।
ਹੱਲ ਤਾਂ ਇਹੀ ਆ ਵੀ ਇਹਨੂੰ ਇਹੋ ਜਿਹੇ ਘਰ 'ਚ ਵਿਆਹ ਕੇ ਤੋਰਾਂਗੇ ਨਾ ਜਿੱਥੇ ਦੀ ਵਾਲਾ ਰੇਲ ਬਣਾ ਕੇ ਰੱਖਿਆ ਕਰੇ ਨੌਕਰਾਣੀਆਂ ਵਾਂਗੂ।
ਮੌਤ ਵਾਲੇ ਖੂਹ 'ਚ ਧੱਕਾ ਦੇ ਇਹਨੂੰ, ਮੌਤ ਵਾਲੇ 'ਚ।
ਘਰ ਕੋਈ ਨੀਗਾ 'ਚ ਫਿਰ ਇਹ ਕੰਮ ਤਾਂ ਤੂੰ ਹੀ ਕਰ ਸਕਦੀ ਆ। ਨਾਲੇ ਹਾਂ, ਇਹਨਾਂ ਨੂੰ ਤਾਂ ਇੱਕ ਇੰਨੀ ਕੁ ਗੱਲ ਦੀ ਭਿਣਕ ਨਾ ਲੱਗੇ ਵੀ ਆਪਾਂ ਕਰ ਕੀ ਦਿੱਤਾ।
ਕੋਈ ਨਾ।
ਜਿੰਮੀ ਬੈਠ ਕੇ।
ਉਹ ਇਹਨੂੰ ਹੀ ਧੋਈ ਜਾਂਦਾ, ਟਰੈਕਟਰ ਵੀ ਧੋ ਦਿਆ ਕਰ ਕਦੇ।
ਉਹ ਬਾਈ ਮੈਂ ਤਾਂ ਫਿਰ ਤੈਨੂੰ ਪਤਾ ਹੁਣ ਕੰਮ ਤੇ ਵੀ ਜਾਣਾ ਹੁੰਦਾ, ਮੈਂ ਕਿਹਾ ਚੱਲ ਧੋ ਦੇਵਾਂ ਟਰੈਕਟਰ, ਧੋ ਦਿੰਦਾ ਚੱਲ ਕੱਲ੍ਹ ਨੂੰ ਸਵੇਰੇ ਧੋ ਦੂੰਗਾ। ਨਹੀਂ ਕਾਹਤੇ?
ਇਹਨੂੰ ਨਾਲੇ ਕੁੱਤੇ ਨੂੰ ਛੱਡਿਆ ਵੱਢੂ ਕਿਸੇ ਨੂੰ ਐਵੇਂ।
ਲੈ ਬਾਈ ਹੱਦ ਹੋ ਗਈ, ਛੋਟਾ ਜਿਹਾ ਹੁੰਦਾ ਪਾਲਿਆ ਯਾਰ, ਹੁਣ ਛੱਡ ਦਈਏ ਉਹਨੂੰ, ਪਾਪ ਖੱਟਣਾ ਆਪਾਂ ਨੇ।
ਉਹ ਜਦ ਤਾਂ ਠੀਕ ਤਾਂ, ਹੁਣ ਤਾਂ ਯਾਰ ਹਰੇਕ ਨੂੰ ਪੈਂਦਾ ਇਹ।
ਉਹ ਚੱਲ ਤਾਂ ਹੀ ਤਾਂ ਹੁਣ ਬੰਨ ਕੇ ਰੱਖਦਾ ਫਿਰ ਮੈਨੂੰ, ਬਾਕੀ ਪਿੰਜਰਾ ਲਿਆਉਂਗਾ ਇਹਦਾ ਮੈਂ।
ਬਸ ਹੁਣ ਕਿੰਨਾ ਕੁ ਧੋਈ ਜਾਣਾ ਇਹਨੂੰ, ਬੰਦ ਕਰ ਯਾਰ।
ਉਹ ਲੈ ਧੋ ਤਾਂ ਹੋ ਗਿਆ ਬਾਈ, ਕਰ ਦੇ ਟੂਟੀ ਕਰ ਦੇ ਬੰਦ ਬਾਈ।
ਐਵੇਂ ਯਾਰ ਪਾਣੀ ਖਰਾਬ ਕਰੀ ਜਾਂਦਾ ਤੂੰ।
ਉਹ ਹੈਪੀ ਚਾਹ ਤਾਂ ਲਿਆ ਕੁੱਟ, ਹੁਣ ਤੱਕ ਨਹੀਂ ਲੱਗੇ ਕੱਦਾ ਕਿਹਾ ਮੈਂ।
ਉਹ ਜੀ ਸਿਲੰਡਰ ਮੁੱਕ ਗਿਆ ਸੀਗਾ, ਚਾਹ ਮੈਂ ਚੁੱਲ੍ਹੇ 'ਤੇ ਧਰ ਕੇ ਥੋੜ੍ਹਾ ਜਿਹਾ ਟਾਈਮ ਲੱਗੂਗਾ। ਅਸੀਂ ਨਾ ਦੋਨਾਂ ਨੇ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ।
ਗੱਲ ਕਰਨੀ ਸੀ, ਦੱਸ।
ਦੀਦੀ, ਕਰੋ ਗੱਲ।
ਜੀ।
ਦੱਸੋ ਕਿਹੜੀ ਗੱਲ ਹੈ?
ਉਹ ਦੇਖਿਓ, ਸਾਨੂੰ ਗਲਤ ਨਾ ਸਮਝਿਓ, ਅਸੀਂ ਤਾਂ ਫਿਰ ਵੀ ਇਸ ਘਰ ਦੇ ਹਿੱਸੇ ਹਾਂ, ਸਾਨੂੰ ਵੀ ਤਾਂ ਕੋਈ ਫਿਕਰ ਹੈ ਇਸ ਘਰ ਦੀ, ਹੈ ਨਾ? ਜੋ ਵੀ ਗੱਲ ਹੁੰਦੀ ਆ ਅਸੀਂ ਸੋਚ ਸਮਝ ਕੇ ਕਰਦੇ ਹਾਂ।
ਉਹ ਕੀ ਪਹੇਲੀਆਂ ਜਿਹੀਆਂ ਪਾਈ ਜਾਂਦੇ, ਖੁੱਲ ਕੇ ਦੱਸੋ ਗੱਲ ਕੀ ਹੈ।
ਐਵੇਂ ਬੁਝਾਰਤਾਂ ਜਿਹੀਆਂ ਪਾਈ ਜਾਂਦੀਆਂ।
ਹੋਰ
ਗੱਲ ਤਾਂ ਇਹ ਹੈ ਜੀ, ਪਰ ਤੁਸੀਂ ਨਾ ਗੱਲ ਦਾ ਬੁਰਾ ਨਾ ਮੰਨਿਓ, ਸਾਨੂੰ ਡਰ ਲੱਗਦਾ।
ਹਾਂ।
ਬੁਰਾ ਤਾਂ ਮੈਂ ਤਾਂ ਮੰਨੂਗਾ ਜੇ ਹੁਣ ਤੂੰ ਨਾ ਦੱਸਿਆ।
ਪਤਾ ਗੱਲ ਕੀ ਹੈ ਜੀ, ਮੈਂ ਤਾਂ ਨਾ ਪਾਲੋ ਦੀਦੀ ਬਾਰੇ ਕਹਿ ਰਹੀ ਸੀ। ਹੁਣ ਤੁਹਾਨੂੰ ਵੀ ਪਤਾ ਹੀ ਹੈ ਜੀ, ਲੋਕ ਵੀ ਗੱਲਾਂ ਕਰਨ ਲੱਗ ਗਏ ਵੀ ਕੁੜੀ ਬਾਹਰ 'ਚ ਬੈਠੀ ਆ। ਜੇ ਆਪਾਂ ਇਹਨੂੰ ਕਿਤੇ ਵਿਆਹ ਕੇ ਤੋਰ ਦਈਏ ਜੀ।
ਕਮਲੀ ਹੋ ਗਈ ਤੂੰ? ਲੋਕਾਂ ਦਾ ਕੀ ਢਿੱਡ ਦੁਖਦਾ? ਸਾਡੀ ਭੈਣ ਹੈ, ਉਹਨੂੰ ਅਸੀਂ ਰੋਟੀ ਪਾਣੀ ਦੇ ਰਹੇ, ਅਸੀਂ ਸਾਂਭ ਰਹੇ, ਲੋਕਾਂ ਦਾ ਕੀ ਇਹਦੇ ਵਿੱਚ?
ਖੜ ਜਾ ਇੱਕ ਮਿੰਟ, ਕੋਈ ਗੱਲ ਨਹੀਂ।
ਐ ਨਹੀਂ ਹੁੰਦਾ ਕੁਲਜੀਤ, ਧੀਆਂ ਆਪਦੇ
ਉਹ ਲੈ,
ਉਹ ਲੋਕਾਂ ਦੇ ਕਿਤੇ ਮੂੰਹ ਫੜਨੇ ਆ, ਕੱਲ੍ਹ ਨੂੰ ਕੋਈ ਹੋਰ ਗੱਲ ਬਣਾ ਦੇਣਗੇ।
ਘਰੇ ਸੌਂਦੀਆਂ ਨੇ। ਹਾਂ। ਹੋਰ।
ਉਹ ਬਾਈ ਰੱਬ ਦਾ ਦਿਆ ਸਭ ਕੁਝ ਹੈਗਾ, ਆਪਾਂ ਆਪਣੀ ਭੈਣ ਨੂੰ ਪੂਰਾ ਰੱਖ ਸਕਦੇ ਘਰੇ ਤੇ ਤਰੀਕੇ ਨਾਲ।
ਮੈਨੂੰ ਪਤਾ ਰੱਬ ਦਾ ਦਿੱਤਾ ਸਭ ਕੁਝ ਹੈਗਾ, ਪਰ ਭੈਣਾਂ ਨੂੰ ਆਪਣੀਆਂ ਧੀਆਂ ਨੂੰ ਘਰੇ ਵੀ ਨਹੀਂ ਨਾ ਬਿਠਾ ਸਕਦੇ, ਤੋਰਨੀਆਂ
ਲੈ
ਹਾਂ।
ਤਾਂ ਪੈਣੀਆਂ। ਚੱਲ ਉਹਦੀ ਕਿਸਮਤ ਮਾੜੀ ਤੀ, ਨਹੀਂ ਹੋਇਆ।
ਉਹ ਤੂੰ
ਹਾਂ ਦੱਸੋ ਤੁਸੀਂ ਕੀ ਕਹਿੰਦੇ?
ਪਤਾ ਕੀ ਆ, ਜਿਹੜੀ ਕੁੜੀ ਬਾਹਰ 'ਚ ਬੈਠੀ ਹੁੰਦੀ ਆ, ਬਾਹਰ 'ਚ ਸਿਵਾ ਹੁੰਦਾ ਇੱਕ ਤਰ੍ਹਾਂ ਦਾ। ਤੁਸੀਂ ਕਿਉਂ ਨਹੀਂ ਸਮਝਦੇ ਗੱਲਾਂ ਨੂੰ?
ਸਹੀ ਗੱਲ ਆ।
ਉਹ ਭੋਲੀ ਜੀ ਹੈਗੀ ਵਿਚਾਰੀ ਉਹ, ਮੈਨੂੰ ਆਇਆ ਕੋਈ ਨਿਕੰਮਾ ਜਾਂ ਕੋਈ ਮਿਲ ਗਿਆ ਹੈ ਜਾਂ ਕੋਈ, ਕੀ ਕਰਾਂਗੇ।
ਲੈ।
ਅਸੀਂ ਕਦੋਂ ਕਹਿੰਦੇ ਆ ਵੀ ਉਹ ਭੋਲੀ ਨਹੀਂ ਹੈਗੀ, ਸਗੋਂ ਸਾਨੂੰ ਤਾਂ ਸੌ ਸੁੱਖ ਹੈ ਹਨਾ, ਕਿਤੇ ਜਾਣਾ ਹੁੰਦਾ ਚੱਲ ਵਿਚਾਰੀ ਘਰ ਸਾਂਭ ਲੈਂਦੀ ਆ।
ਹਾਂ
ਪਰ ਐਂ ਆ ਜੀ, ਤੁਹਾਨੂੰ ਪਤਾ ਹੀ ਆ, ਹੁਣ ਅਸੀਂ ਤਾਂ ਚਾਹੇ ਬੇਸ਼ੱਕ ਉਹਦੇ ਨਾਲ ਮਾੜੀ ਨਹੀਂ ਕਰਦੀਆਂ, ਫਿਰ ਵੀ ਲੋਕਾਂ ਨੇ ਗੱਲਾਂ ਬਣਾ ਲੈਣੀਆਂ ਨੇ ਵੀ ਭਰਜਾਈਆਂ ਨੇ ਨਾ ਬਾਹਰ 'ਚ ਬਿਠਾ ਰੱਖੀ ਆ ਕੰਮ ਕਰਾਉਣ ਦੀ ਮਾਰੀ।
ਦੇਖ ਆਹ ਗੱਲ ਨਹੀਂ ਹੈਗੀ ਬਾਹਰ ਵਾਲੀ ਗੱਲ। ਪਹਿਲਾਂ ਅਸੀਂ ਹੁਣ ਖਾਈ ਬੈਠੇ ਧੋਖਾ, ਠੀਕ ਹੈ ਨਾ? ਦੁੱਧ ਦਾ ਫੂਕਿਆ ਲੱਸੀ ਨੂੰ ਫੂਕਾ ਮਾਰਦਾ। ਕੋਈ ਗੱਲ ਨਹੀਂ, ਅਸੀਂ ਨਿਗਾਹ 'ਚ ਰੱਖਿਆ ਵਾ, ਜਾਂ ਕੋਈ ਮੁੰਡਾ ਚੰਗਾ ਮਿਲੂਗਾ ਅਸੀਂ ਕਰ ਦਾਂਗੇ।
ਚੰਗਾ ਮੁੰਡਾ ਹੈਗਾ ਨਾ ਆ ਦੀਦੀ ਨਿਗਾਹ 'ਚ ਹੈਗਾ।
ਹਾਂ ਹਾਂ, ਮੈਂ ਦੇਖੂੰਗੀ, ਕੋਈ ਚੱਕਰ ਨਹੀਂ।
ਨਾਲੇ ਪਹਿਲੇ ਗੱਲ ਮੈਨੂੰ ਐਂ ਦੱਸੋ, ਤੁਹਾਨੂੰ ਤਾਂ ਨਹੀਂ ਔਖਾ ਕਿਤੇ ਵੀ ਭੈਣ ਉਰੇ ਰਹਿੰਦੀ ਹੈ?
ਹਾਂ
ਨਾ ਨਾ ਨਾ,
ਨਹੀਂ ਨਹੀਂ,
ਆਹ ਗੱਲ ਦੱਸ ਦਿਓ ਸਾਨੂੰ।
ਆ ਦੇਖੀ, ਮੈਨੂੰ ਪਤਾ ਸੀ ਵੀ ਗਲਤ ਸਮਝਣਾ, ਤਾਂਹੀਓ ਮੇਰਾ ਜੀ ਨਹੀਂ ਸੀ ਕਰਦਾ ਗੱਲ ਕਰਨ ਨੂੰ।
ਲਓ ਦੇਖੀ ਤੁਸੀਂ ਕਿਵੇਂ। ਹਾਂ, ਅਸੀਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਵੀ ਤੁਸੀਂ ਸਾਨੂੰ ਬੁਰੇ ਹੀ ਸਮਝੋਗੇ। ਹੁਣ ਤੁਹਾਨੂੰ ਕਿਵੇਂ ਦੱਸੀਏ ਵੀ ਸਾਨੂੰ ਤਾਂ ਆਪ ਕਿੰਨਾ ਦੁੱਖ ਆ।
ਹਾਂ, ਮੈਂ ਤੈਨੂੰ ਕਿਹਾ ਸੀ ਆਪਣੀਆਂ ਤੇ ਕੋਈ ਨਹੀਂ।
ਉਹ ਛੱਡਣ ਖੇਖਣ ਕਿਉਂ ਕਰਦੀ ਐ?
ਉਹ ਮੈਂ ਤਾਂ ਸਿਰਫ ਤੁਹਾਨੂੰ ਪੁੱਛਿਆ ਹੀ ਹੈ, ਪੁੱਠੇ ਪਾਸੇ ਨੂੰ ਪਾਈ ਜਾਂਦੀ ਹੈ ਦੱਸ।
ਤੁਹਾਡੇ ਨਾਲੋਂ ਪਹਿਲਾਂ ਨਾ ਉਹ ਸਾਡੀ ਭੈਣ ਆ।
ਹਾਂ,
ਪਤਾ ਨਹੀਂ ਤੁਸੀਂ ਇਹ ਗੱਲ ਕਿਉਂ ਨਹੀਂ ਸਮਝਦੇ, ਅਸੀਂ ਉਹਦਾ ਬੁਰਾ ਥੋੜੀ ਸੋਚਾਂਗੇ।
ਚੱਲ
ਉਹ ਮੈਂ ਤੈਨੂੰ ਐਵੇਂ ਥੋੜੀ ਕਿਹਾ ਕਿ ਤੂੰ ਬੁਰਾ ਸੋਚਦੀ ਐ, ਹੁਣ ਮੈਂ ਤੈਨੂੰ ਪੁੱਛ ਵੀ ਨਹੀਂ ਸਕਦਾ।
ਆ ਰੁੱਖਾ ਬੋਲ ਕੇ ਤਾਂ ਇੱਜ਼ਤ ਆਉਨੇ ਭਾਈ ਵੀ ਇਹਨਾਂ ਨੂੰ ਤਾਂ ਦੁੱਖ ਆ ਨਹੀਂ, ਕਰਾਈ ਜਾਓ ਕੰਮ ਇੱਥੇ, ਸਾਨੂੰ ਕੀ ਮੰਜੀ ਜਾਵੇ ਭਾਂਡੇ ਸਾਡੇ।
ਉਹ ਬੱਸ ਕਰੋ,
ਬਸ ਰਹਿਣ ਦੋ ਦੀਦੀ, ਆਪਾਂ ਕਿਹੜਾ ਇਸ ਘਰ ਦਾ ਹਿੱਸਾ।
ਉਹ ਚੱਲ ਬਾਬਾ ਠੀਕ ਹੈ ਬਾਈ, ਕੀ ਕਰਨਾ ਯਾਰ, ਕੀ ਸਲਾਹ ਤੇਰੀ?
ਕਿਹੜਾ ਮੁੰਡਾ ਕੋਈ ਹੈ ਨਿਗਾਹ 'ਚ?
ਹਾਂ, ਮੈਂ ਤਾਈ ਨੂੰ ਪੁੱਛੂੰਗੀ, ਉਹ ਰਿਸ਼ਤੇ ਕਰਾਉਂਦੇ, ਉਹ ਮੈਨੂੰ ਕਿਹਾ ਸੀਗਾ, ਕਹਿੰਦੀ ਇੱਕ ਵਧੀਆ ਲੋੜਵੰਦ ਆ।
ਗੱਲ ਸੁਣ ਲੈ ਭਾਬੀ, ਮੁੰਡਾ ਹੋਵੇ ਚੰਗਾ, ਘਰ-ਬਾਰ ਵੀ ਠੀਕ ਹੋਵੇ, ਕਿਤੇ ਕੱਲ੍ਹ ਨੂੰ ਸਾਡੀ ਭੈਣ ਨੂੰ ਕੋਈ ਤੰਗ ਕਰੇ, ਮੈਂ ਨਹੀਂ ਬਰਦਾਸ਼ਤ ਕਰ ਸਕਦਾ।
ਨਾ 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 ਨਾ, ਤੁਹਾਡੀ ਜ਼ਿਆਦੇ ਭੈਣ ਆ ਉਹ, ਸਾਡੀ ਭੈਣ ਨਹੀਂ।
ਉਹ ਤਾਂ ਵਿਚਾਰੀ ਪਹਿਲਾਂ ਕਿਸਮਤ ਦੀ ਮਾਰੀ ਵੀ ਹੈ, ਦੁਬਾਰੇ ਦੁਬਾਰੇ ਨਾ ਉਹਦੇ ਨਾਲ ਹੀ ਕੁਝ ਹੋਈ ਜਾਵੇ।
ਜੇ ਹੁਣ ਤੁਸੀਂ ਕਹੋ ਤਾਂ ਦੀਦੀ ਕਰ ਲੈ ਗੱਲ ਫਿਰ।
ਹਾਂ।
ਨਹੀਂ, ਜੇ ਬਾਈ ਦੀ ਰਾਏ ਹੈਗੀ ਫਿਰ ਠੀਕ ਹੈ, ਕਰ ਲਓ ਗੱਲ।
ਹਾਂ, ਕਰ ਲਵੇ। ਨਾ ਨਾ, ਗੱਲ ਤਾਂ ਕਰ ਲਵੇ, ਸਾਨੂੰ ਕਿਆ ਇਤਰਾਜ਼ ਆ।
ਹਾਂ,
ਚੱਲ ਠੀਕ ਆ, ਆਪਾਂ ਗੱਲ ਕਰਦੇ
ਪਰ ਚੰਗੀ ਤਰ੍ਹਾਂ ਭਾਬੀ ਅੱਗਾ ਪਿੱਛਾ ਪਤਾ ਕਰ ਲਈ ਅਗਲੇ ਦਾ ਚੰਗੀ ਤਰ੍ਹਾਂ।
ਤੁਸੀਂ ਬੇਫਿਕਰ ਰਹੋ ਜੀ।
ਉਹ ਆਪਾਂ ਨੇ ਕਿਹੜੇ ਅੱਖਾਂ ਬੰਦ ਕਰੀਆਂ, ਜਾ ਕੇ ਤਾਂ ਆਪਾਂ ਵੀ ਦੇਖਾਂਗੇ।
ਹਾਂ।
ਚੱਲ ਠੀਕ ਹੈ, ਫਿਰ ਤੁਸੀਂ ਗੱਲ ਤੋਰੋ ਇਹਨੇ, ਫਿਰ ਬਾਈ ਆਪਾਂ ਜਾ ਆਵਾਂਗੇ ਹਨਾ।
ਹਾਂ ਠੀਕ ਹੈ।
ਹਾਂ
ਚਲੋ ਠੀਕ ਆ, ਅਸੀਂ ਕਰਦੇ ਹਾਂ ਗੱਲ।
ਠੀਕ ਹੈ
ਆ ਜਾ ਦੀਦੀ।
ਬਾਈ। ਪਾਲੋ ਭੈਣ ਮੰਨ ਜੂਗੀ?
ਦੇਖ ਕੁਲਜੀਤ, ਪਾਲੋ ਮੰਨੇ ਚਾਹੇ ਨਾ ਮੰਨੇ, ਪਰ ਆਪਾਂ ਉਹਨੂੰ ਐਂ ਘਰੇ ਤਾਂ ਨਹੀਂ ਬਿਠਾ ਸਕਦੇ, ਸਾਰੀ ਉਮਰ ਪਈ ਆ ਉਹਦੇ ਮੂਹਰੇ।
ਨਹੀਂ ਮੈਂ ਉਹ ਤਾਂ ਬਾਈ ਮੈਂ ਮੰਨਦਾ, ਬਸ ਮੈਂ ਇਹ ਡਰਦਾ ਯਾਰ ਵੀ ਨਾ ਵਿਚਾਰੀ ਪਹਿਲਾਂ ਹੀ ਬਹੁਤ ਸ਼ਰੀਫ ਜੀ ਹੈਗੀ ਹੈ, ਕਿਤੇ ਕੋਈ ਇਹੋ ਜਿਹਾ ਕੋਈ ਮਿਲ ਗਿਆ ਨਾ ਤਾਂ ਸਾਰੀ ਜ਼ਿੰਦਗੀ ਉਹਨੂੰ ਕੱਟਣੀ ਔਖੀ ਹੋ ਜੂਗੀ ਬਾਈ।
ਉਹ ਨਹੀਂ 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 ਨਹੀਂ, ਵਾਰ-ਵਾਰ ਕਿਸਮਤ ਨਹੀਂ ਧੋਖੇ ਦਿੰਦੀ ਹੁੰਦੀ। ਚੱਲ ਠੀਕ ਹੈ, ਪਹਿਲੀ ਵਾਰੀ ਉਹਦੇ ਨਾਲ ਧੋਖਾ ਹੋ ਗਿਆ, ਠੀਕ ਹੈ ਨਾ, ਕੋਈ ਗੱਲ ਨਹੀਂ, ਪਰ ਆਪਾਂ ਉਹਨੂੰ ਘਰੇ ਨਹੀਂ ਬਿਠਾ ਸਕਦੇ, ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਕਰਨੀਆਂ।
ਪਰ ਬਾਈ ਗੱਲ ਸੁਣ, ਪਾਲੋ ਭੈਣ ਨਾਲ ਜ਼ਬਰਦਸਤੀ ਨਹੀਂ ਕਰਨੀ। ਇੱਕ ਵਾਰ ਨਾ ਤੂੰ ਬੜਾ, ਤੂੰ ਪੁੱਛ ਲੈ ਉਹਨੂੰ ਚੰਗੀ ਤਰ੍ਹਾਂ, ਜੇ ਉਹ ਮੰਨਦੀ ਹੈ ਤਾਂ ਕੋਈ ਗੱਲ ਨਹੀਂ।
ਠੀਕ ਹੈ, ਪੁੱਛ ਲੈਂਦੇ ਆ, ਉਹਦੇ ਪੁੱਛੇ ਨਾਲੇ ਹੋਣਾ ਸਾਰਾ ਕੁਝ, ਉਹਦੀ ਮਨਮਰਜ਼ੀ ਤੇ ਬਿਨਾਂ ਕੁਝ ਨਹੀਂ ਹੋਣਾ।
ਹਾਂ ਹਾਂ ਬਾਈ, ਕੁਛ ਨਹੀਂ ਹੋਣਾ।
ਕੋਈ ਨਹੀਂ, ਮੈਂ ਕਰ ਲੈਂਦਾ ਗੱਲ।
ਠੀਕ ਹੈ ਬਾਈ, ਮੈਂ ਮਾਰ ਦਵਾਂ ਇਹਦੇ ਕੱਪੜਾ ਜਿਹਾ ਮਾੜਾ ਜਿਹਾ।
ਹਾਂ ਆਹੋ, ਨਾਲੇ ਉਹ ਸਿਲੰਡਰ ਭਰਾ ਲਿਆ ਕਹਿ ਕੇ ਗਈ ਹੈ।
ਹਾਂ ਭਰਾਉਣਾ ਬਾਈ।
ਜਦ ਨਾ ਪੁੱਤ ਤੁਸੀਂ ਛੋਟੇ ਛੋਟੇ ਹੁੰਦੇ ਤੇ ਇੰਨੀ ਰੌਣਕ ਹੁੰਦੀ ਸੀ, ਲੋਕਾਂ ਦੇ ਨਿਆਣੇ ਵੀ ਉਰੇ ਖੇਲਣ ਆਏ ਕਰਦੇ ਤੇ ਪੁੱਤ।
ਮੈਂ ਤੇ ਕੁਲਜੀਤ ਵੀਰਾ ਕਿੰਨਾ ਖੇਡਿਆ ਕਰਦੇ ਹਨ।
ਹੋਰ ਗੁਰਪ੍ਰੀਤ ਸਭ ਤੇ ਮੂਹਰੇ ਹੁੰਦਾ ਤਾ।
ਹੁਣ ਤਾਂ ਜੀ ਨਹੀਂ ਕਰਦਾ, ਹੁਣ ਤਾਂ ਨਾ ਸੱਚੀ ਇਹ ਘਰ 'ਚ ਜੀ ਹੀ ਨਹੀਂ ਲੱਗਦਾ ਮਾਂ।
ਬਸ ਪੁੱਤ, ਜਦ ਨਿਆਣੇ ਬੜੇ ਹੋ ਜਾਂਦੇ ਆ ਨਾ, ਬਸ ਫਿਰ ਗੱਲਾਂ ਕੁਛ ਹੋਰੇ ਬਣ ਲੱਗ ਜਾਂਦੀਆਂ।
ਉਹ ਕੀ ਗੱਲਾਂ ਕਰੀ ਜਾਂਦੀਆਂ ਮਾਤੀ?
ਬਚਪਨ ਦੀਆਂ ਗੱਲਾਂ ਕਰ ਰਹੇ ਹਾਂ ਵੀਰੇ ਆਪਦੇ ਦੀ।
ਲੈ ਪਾਲੋ ਬਚਪਨ ਦੀਆਂ ਗੱਲਾਂ ਕਰਦੀ ਐ।
ਉਹ ਜਦ ਤੁਸੀਂ ਨਿਆਣੇ ਹੁੰਦੇ ਤੇ ਪੁੱਤ, ਮਹਾ ਗੁਰਪ੍ਰੀਤ ਤਾਂ ਸਭ ਤੇ ਮੂਹਰੇ ਹੁੰਦਾ ਤਾ, ਕਹਿੰਦੀ ਮੈਂ ਤੇ ਕੁਲਜੀਤ ਪਿੱਛੇ ਪਿੱਛੇ ਨੱਠੇ ਕਰਦੇ ਤੇ।
ਹਾਂ, ਉਹ ਕੁਲਜੀਤ ਤਾਂ ਬਹੁਤ ਸ਼ਰਾਰਤੀ ਹੁੰਦਾ ਤਾ। ਉਹ ਇੱਕ ਵਾਰੀ ਦੇਖਿਆ, ਉਹ ਡਾਕੀਏ ਦੇ ਕੰਨ ਪਰ ਗੁੱਲੀ ਮਾਰੀ ਤੀ,
ਹੱਥੇ ਨਹੀਂ ਆਇਆ ਮੁੜ ਕੇ।
ਉਹ ਐਡਾ ਬੜਾ ਕੰਨ ਲੈ ਕੇ ਘਰ ਆ ਗਿਆ। ਸਭ ਤੋਂ ਪਹਿਲਾਂ ਮੈਂ ਲੁਕਦਾ ਫਿਰ ਹੈ।
ਸਹੀ ਗੱਲ।
ਆਈ ਬਹੁਤ
ਕੁੱਟ ਮੇਰੇ ਤੇ ਪਵਾਤੀ ਤੀ ਵੀਰੇ ਉਹਨੇ।
ਕੁਲਜੀਤ ਬਹੁਤ ਝੂਠਾ ਤਾ।
ਹੂੰ।
ਜਦ ਤਾਂ ਦਿਲ ਖੁਸ਼ ਰਹਿੰਦਾ ਤਾ ਮੇਰੇ ਬਾਗੀ।
ਮੈਂ ਤਾਂ ਉਹੀ ਗੱਲ ਕਰਦਾ ਮੰਮੀ, ਜਿੱਕਣ ਆਪਾਂ ਪਹਿਲਾਂ ਖੁਸ਼ ਤੇ, ਜੇ ਹੁਣ ਫੇਰ ਉੱਕਣਾ ਖੁਸ਼ੀਆਂ ਆ ਜਾਣ।
ਹਾਂ, ਮੈਂ ਤਾਂ ਚਾਹੁੰਦੀ ਆ ਪੁੱਤ ਵੀ ਪਹਿਲਾਂ ਵਾਲੀਆਂ ਖੁਸ਼ੀਆਂ ਫੇਰ ਵਾਪਸ ਆ ਜਾਵੇ।
ਮੈਂ ਪਾਲੋ ਦੀ ਗੱਲ ਕਰਦਾ ਮੰਮੀ,
ਅੱਛਾ।
ਕਿਵੇਂ ਵੀਰੇ?
ਵੀ ਕੋਈ ਮੁੰਡਾ ਦੇਖ ਕੇ ਪਾਲੋ ਦਾ ਆਪਾਂ ਫੇਰ ਨਾ ਵਿਆਹ ਕਰ ਦਈਏ।
ਵੀਰੇ ਮੈਂ ਨਹੀਂ ਵਿਆਹ ਕਰਾਉਣਾ ਹੈਗਾ, ਮੈਂ ਪਹਿਲਾਂ ਦੇਖੋ ਕੀ ਹੋ ਰਿਹਾ ਮੇਰੇ ਨਾਲ।
ਉਹ ਭੈਣੇ ਕਿਉਂ ਕਮਲੀ ਹੋ ਗਈ ਭੈਣੇ, ਸਾਰੀ ਜ਼ਿੰਦਗੀ ਪਈ ਐ ਤੇਰੇ ਮੂਹਰੇ।
ਵੀਰੇ ਜ਼ਿੰਦਗੀ ਤਾਂ ਪਈ ਆ ਮੈਨੂੰ।
ਉਹ ਇੱਥੇ ਤੂੰ ਸਾਰਾ ਦਿਨ ਨੌਕਰਾਂ ਵਾਂਗੂ ਕੰਮ ਕਰਦੀ ਰਹਿੰਦੀ ਐ, ਸਾਨੂੰ ਨਹੀਂ ਦਿਖਦਾ? ਤੇਰੀ ਜ਼ਿੰਦਗੀ ਬਾਰੇ ਸੋਚਦੇ ਆ, ਸਾਰੀ ਉਮਰ ਐਂ ਹੀ ਨਹੀਂ ਲੰਘਣੀ ਤੇਰੀ।
ਨਾਲੇ ਪੁੱਤ ਤੇਰੇ ਭਾਈ ਤੇਰੇ ਵਾਸਤੇ ਚੰਗਾ ਹੀ ਸੋਚੂਗੇ। ਸਾਰਾ ਦਿਨ ਤੂੰ ਕੰਮ ਕਰਦੀ ਰਹਿਣੀ ਐ, ਫੇਰ ਤੇਰੀਆਂ ਭਾਬੀਆਂ ਤੇਰੇ ਸਾਹਮਣੇ ਦੁੱਧ ਭਰਾ ਕਰਦੀਆਂ ਰਹਿੰਦੀਆਂ, ਤੈਨੂੰ ਮੇਤੇ ਝੱਲ ਨਹੀਂ ਹੁੰਦੀਆਂ ਪੁੱਤ।
ਕੋਈ ਨਾ ਮਾਂ, ਭਾਬੀ ਉਹਨਾਂ ਨੂੰ ਤੂੰ ਬੋਲਿਆ ਕਰ, ਪਤਾ ਕਿੰਨੀਆਂ ਚੰਗੀਆਂ ਨੇ ਉਹ, ਬਹੁਤ ਚੰਗੀਆਂ ਨੇ ਉਹ।
ਉਹ ਕਈ ਦੀਆਂ ਚੰਗੀਆਂ, ਉਹ ਤਾਂ ਸਾਨੂੰ ਵੀ ਪਤਾ ਕਿੰਨੀਆਂ ਕੁ ਚੰਗੀਆਂ। ਦੇਖ ਹਲੇ ਤੂੰ ਮਾਂ ਨਾਲ ਦਿਨ ਕੱਟਦੀ ਐ, ਮਾਂ ਨੇ ਸਦਾ ਨਹੀਂ ਬੈਠੇ ਰਹਿਣਾ।
ਲਾਟ ਨਿਕਲਦੀ ਪੁੱਤ ਮੇਰੇ, ਜਾਂ ਮੇਰੀ ਧੀ ਕੰਮ ਕਰਦੀ ਸਾਰਾ ਦਿਨ ਤੇ ਚਾਹ ਲੈ ਕੇ ਜਾਂਦੀ ਹੈ ਨਾ, ਐ ਬੱਗ ਭਗਾ ਕੇ ਪੈਂਦੀਆਂ ਏ।
ਮਾਂ ਕਿਉਂ ਨਹੀਂ, ਕੁਛ ਨਹੀਂ ਹੁੰਦਾ, ਫਿਰ ਕਿਉਂ, ਮੈਂ ਆਪਦੇ ਘਰ ਦਾ ਕੰਮ ਕਰ ਰਹੀ ਹਾਂ ਨਾ, ਮੈਂ ਕਿਹੜਾ ਕਿਸੇ ਦਾ ਕੰਮ ਕਰ।
ਦੇਖ ਪਾਲੋ, ਅਸੀਂ ਤੇਰਾ ਬੁਰਾ ਨਹੀਂ ਚਾਹੁੰਦੇ, ਤੇਰੇ ਚੰਗੇ ਵਾਸਤੇ ਸੋਚਦੇ ਹਾਂ। ਚੱਲ ਠੀਕ ਹੈ, ਇੱਕ ਵਾਰੀ ਤੇਰੇ ਨਾਲ ਇਸ ਤਰ੍ਹਾਂ ਹੋ ਗਿਆ, ਬਾਰ-ਬਾਰ ਥੋੜੀ ਜ਼ਿੰਦਗੀ ਇੱਕਣਾ ਧੋਖੇ ਕਰਦੀ ਹੁੰਦੀ ਹੈ।
ਨਾਲੇ ਪੁੱਤ ਪਹਾੜ ਵਰਗੀ ਜ਼ਿੰਦਗੀ ਕਿੱਕਣਾ ਕੱਢਣੀ ਤੈਂ, ਨੌਕਰਾਂ ਵਾਂਗ ਥੋੜੀ ਕੱਢਣੀ ਐ। ਉਰੇ ਕਹਿੰਦੇ ਨੀ ਕੰਮ ਕਰਕੇ ਕਰੂੰ ਖਾਊਂਗੀ, ਜੇ ਆਪਣੇ ਸਹੁਰੇ ਘਰ ਜਾਊਂਗੀ ਤੇ ਰਾਣੀਆਂ ਵਾਂਗ ਤਾਂ ਰਹੂੰਗੀ।
ਨਾਲੇ ਤੇਰਾ ਆਪਣਾ ਤਾਂ ਹੋਊਗਾ ਸਾਰਾ ਕੁਝ।
ਹੋਰ
ਬਾਕੀ ਵੀਰੇ ਤੂੰ ਕੁਲਜੀਤ ਵੀਰੇ ਨੂੰ ਪੁੱਛ ਲੈ ਕੀ ਕਹਿਣਾ ਗਾ, ਮੈਨੂੰ ਕੁਛ ਨਹੀਂ ਪਤਾ ਹੈਗਾ।
ਲੈ ਕੁਲਜੀਤ ਮੈਨੂੰ ਕਹੀ ਜਾਂਦਾ ਪਾਲੋ ਨੂੰ ਪੁੱਛ ਲੈ, ਹੁਣ ਇਹ ਕਹਿੰਦੀ ਕੁਲਜੀਤ ਨੂੰ ਪੁੱਛ ਲੈ।
ਚੱਲ ਹੁਣ ਇਹਨੇ ਪੁੱਤ ਹਾਂ ਥੋੜੀ ਕਰਨੀ ਐ, ਉਹਦਾ ਪੁੱਤ ਆਪਾਂ ਨੂੰ ਸੋਚਣਾ ਪੈਣਾ ਐ।
ਵੀਰੇ ਮੇਰਾ ਮਨ ਨਹੀਂ ਕਰਦਾ ਹੈਗਾ, ਤੁਹਾਨੂੰ ਪਤਾ ਮੇਰਾ ਮਨ ਕਿਵੇਂ ਟੁੱਟਿਆ ਪਿਆ ਹੈਗਾ।
ਚੱਲ ਮੰਮੀ ਤੂੰ ਕਰ ਗੱਲ, ਠੀਕ ਹੈ ਨਾ?
ਹਾਂ ਮੈਂ ਕਰ ਲੂੰਗੀ, ਕੋਈ ਨਾ ਮੈਂ ਦੱਸ ਦੂੰਗੀ ਤੈਨੂੰ ਆਪੇ।
ਮੈਨੂੰ ਦੱਸੀ ਫਿਰ।
ਮਾਂ ਮੈਂ ਨਹੀਂ ਵਿਆਹ ਵੂ ਕਰਾਉਣਾ ਹੈਗਾ ਹਜੇ।
ਪੁੱਤ ਦੇਖ ਲੈ, ਇਹੋ ਜਿਹੇ ਕੰਮ ਕਿਹੜੇ ਕਦੇ ਸਦਾ ਹੀ ਹੁੰਦੇ ਰਹਿੰਦੇ ਐ। ਹੈਂ, ਜੇ ਆਪਣੇ ਘਰ ਰਹੂੰਗੀ ਨਾ ਤੂੰ, ਐਨ ਰਾਜਾ ਰਾਣੀ ਵਾਂਗ ਰਹੂੰਗੀ ਪੁੱਤ। ਉਰੇ ਪੁੱਤ ਚੰਗੀ ਨੀ ਲੱਗਦੀ ਹੈਗੀ, ਨਾ ਤੂੰ ਕੰਮ ਕਰਦੀ ਚੰਗੀ ਲੱਗਦੀ ਐ, ਨਾ ਉਹ ਗਾਲਾਂ ਕੱਢਦੀਆਂ ਮੈਨੂੰ ਚੰਗੀਆਂ ਲੱਗਦੀਆਂ ਐ। ਮੈਨੂੰ ਗੁੱਸਾ ਚੜ੍ਹ ਚੜ੍ਹ ਕੇ ਆਉਂਦਾ ਏ, ਪਰ ਮੈਂ ਕੁਛ ਕਰ ਨਹੀਂ ਸਕਦੀ ਹੈਗੀ।
ਮਾਂ ਪਤਾ ਕੀ ਆ, ਕੀ ਪਤਾ ਕਹੇ ਜੇ ਟੱਕਰਨਗੇ ਹੁਣ, ਪਹਿਲਾਂ ਮੇਰੇ ਨਾਲ ਕੀ ਕੁਛ ਹੋ ਹਟਿਆ।
ਤੇਰੇ ਭਾਈ ਸਾਰਾ ਕੁਝ ਦੇਖ ਪਾ ਕੇ ਤਾਂ ਹੀ ਤੇਰਾ ਰਿਸ਼ਤਾ ਕਰੂੰਗੇ ਪੁੱਤ।
ਪਹਿਲਾਂ ਵੀ ਵੱਡਾ ਵੀਰੇ ਹੀ ਕਰਕੇ ਆਇਆ ਸੀ ਨਾ, ਆਹ ਦੇਖ ਲੈ ਪਰਮਾਤਮਾ ਨੇ ਮੈਨੂੰ ਕਿੱਥੇ ਲਿਆ ਕੇ ਕਿੱਥੇ ਸਿੱਟਿਆ ਗਾ।
ਚੱਲ ਪੁੱਤ ਹੁਣ ਤੂੰ ਪੁਰਾਣੀਆਂ ਗੱਲਾਂ ਨਾ ਪੁੱਤ ਸੋਚ, ਹੈਂ, ਤੂੰ ਇਹਨਾਂ ਗੱਲਾਂ ਪਰ ਹੁਣ ਮਿੱਟੀ ਪਾ ਦੇ, ਭੁੱਲ ਜਾ ਹੁਣ ਸਾਰੀਆਂ ਗੱਲਾਂ ਪਿਛਲੀਆਂ ਤੂੰ।
ਚੱਲ ਕੋਈ ਨਾ ਮਾਂ, ਜਿਵੇਂ ਵੀਰੇ ਹੋਰਾਂ ਨੂੰ ਠੀਕ ਲੱਗਦਾ ਉਵੇਂ ਕਰ ਲੈਣਗੇ।
ਹੋਰ ਕਿਆ ਪੁੱਤ, ਤੂੰ ਵੀ ਸੁਖੀ, ਮਾਤੜ ਵੀ ਸੁਖੀ, ਹੈਂ। ਤੇਰੇ ਤਾਂ ਮੈਨੂੰ ਬਹੁਤ ਦੁੱਖ ਆਉਂਦਾ ਪੁੱਤ।
ਚੱਲ ਠੀਕ ਆ ਮਾਂ, ਕੋਈ ਨਹੀਂ, ਤੂੰ ਚਾਹ ਪੀਵੇਂਗੀ? ਲਿਆ ਕੇ ਦੇਵਾਂ ਤੈਨੂੰ ਬਣਾ ਕੇ?
ਹਾਂ ਕੋਈ ਨਾ ਪੀ ਲੈਂਦੇ।
ਠੀਕ।
ਕਿਆ ਕਰੇ ਮੇਰੀ ਧੀ ਵਿਚਾਰੀ, ਭਰਜਾਈਆਂ ਨੂੰ ਦੇਖ ਲੈ ਚੰਗਾ ਹੀ ਕਹੀ ਜਾਂਦੀ, ਹਾਂ ਮੰਮੀ ਤੂੰ ਬੋਲੇ ਨਾ ਕਰ ਉਹਨਾਂ ਨੂੰ, ਪਰ ਮੇਰੇ ਤਾਂ ਲਾਟ ਨਿਕਲਦੀ ਹੈ ਜਦੋਂ ਬੁੜਬੁੜ ਕਰਦੀਆਂ ਰਹਿੰਦੀਆਂ ਹਰ ਵਕਤ, ਹਰਾਮ ਜਾਦੀਆਂ ਆਪ ਭੂਤਦੀਆਂ ਰਹਿੰਦੀਆਂ ਪੈਂਸਰੀਆਂ ਜਿਹੜੀਆਂ, ਨਵੇਂ ਤੇ ਨਵਾਂ ਸੂਟ ਪਾਉਂਦੀ ਆ ਵਿਚਾਰੀ, ਉਹ ਸੜਿਆ ਜਿਹਾ ਸੂਟ ਪਾ ਕੇ ਰੱਖਦੀ ਤਾਂ ਵੀ ਕਹਿੰਦੀ ਆ ਲੈ ਆਹ ਸੱਜ ਵੱਜ ਕੇ ਕਿੱਥੇ ਨੂੰ ਜਾਣਾ ਹੈ। ਕੁਛ ਤੇ ਕੁਛ ਬੋਲਦੀ ਮੇਰੇ ਤੇ ਝੱਲ ਨਹੀਂ ਹੁੰਦੀ ਨਾ, ਮੈਂ ਆਪਣੇ ਮੁੰਡਿਆਂ ਨੂੰ ਦੱਸ ਸਕਦੀ ਵੀ ਇੱਕਣਾ ਬੋਲਦੀ ਐ, ਸਿੱਧੇ ਹੀ ਖਸਮ ਦੱਸਦੀਆਂ ਜੈ ਰੋਈਆਂ, ਤੂੰ ਖਸਮ ਦੇਖਣ ਜਾਣਾ ਏ। ਨਾਲੇ ਸਿਆਣਿਆਂ ਨੇ ਸੱਚੇ ਕਿਹਾ, ਜਿਹਦੀ ਧੀ ਸੁਖੀ ਤਾਂ ਜੱਗ ਸੁਖੀ ਹੈ, ਜਿਹਦੀ ਧੀ ਦੁਖੀ ਹੈ ਨਾ ਉਹਦੀ ਤਾਂ ਕੁੱਲ ਦੁਖੀ ਹੈ। ਪੁੱਤ ਮੈਂ ਤੇਰੇ ਕੰਨ ਤੇ ਬਹੁਤ ਦੁਖੀ ਹਾਂ।
ਹੁਣ ਅੱਗੇ ਦਾ ਪਲਾਨ ਦੱਸ, ਕੀ ਸੋਚਿਆ ਰਿਸ਼ਤੇ ਬਾਰੇ ਫਿਰ?
ਸੋਚਣ ਸੋਚਣ ਵਾਲਾ ਟਾਈਮ ਕਿੱਥੇ, ਮੈਨੂੰ ਤਾਂ ਅੱਜ ਵੀ ਲੱਗੀ ਪਈ ਸੀ। ਪੂਰੇ 52 ਸਾਲ ਦਾ, 52 ਸਾਲ ਦਾ। ਪਰ ਇੱਕ ਗੱਲ ਹੈ, ਜ਼ਮੀਨ ਤਾਂ ਬਥੇਰੀ ਹੈ ਉਹਦੇ ਕੋਲ, ਥੋੜੀ ਜਿਹੀ ਉਮਰ ਵੱਡੀ ਹੈ।
ਚੱਲ ਵਧੀਆ,
ਮੈਂ ਕਿਹਾ ਫੇਰ ਕੀ ਹੋ ਗਿਆ?
ਕੋਈ ਗੱਲ ਨਹੀਂ, ਪੁੰਨੀ ਆ, ਬੁੜੇ ਦੀ ਸੇਵਾ ਕਰ ਲੂ।
ਇਹ ਗੱਲ ਤਾਂ ਮੰਨੀ, ਸਹੀ ਗੱਲ ਆ ਤੇਰੀ।
ਸਹੀ ਗੱਲ ਹੈ।
ਭਾਬੀ ਇਹ ਕੀ ਕਹਿ ਰਹੀ ਹੋ ਤੁਸੀਂ?
ਪਰ
ਲੈ, ਜੋ ਤੂੰ ਸੁਣਿਆ ਉਹੀ ਕਹਿ ਰਹੇ ਆ।
ਐਡੀ ਵੱਡੀ ਉਮਰ ਦੇ ਬੰਦੇ ਨਾਲ ਮੇਰਾ ਵਿਆਹ ਕਰਨ ਲੱਗ ਰਹੀ ਹੋ?
ਲੈ, ਇਹਦੇ ਵਿੱਚ ਕਿਹੜਾ ਕੋਈ ਵੱਡੀ ਗੱਲ ਆ?
ਹਾਂ, ਸ਼ੁਕਰ ਕਰ ਤੇਰਾ ਵਿਆਹ ਹੋ ਰਿਹਾ, ਨਹੀਂ ਤਾਂ ਹੋਣਾ ਹੀ ਨਹੀਂ ਸੀ।
ਹੂੰ।
ਕਿਉਂ ਭਾਬੀ, ਇੰਨੀ ਕੀ ਮੈਥੋਂ ਪ੍ਰੋਬਲਮ ਹੋ ਰਹੀ ਹੈ ਤੁਹਾਨੂੰ?
ਲੈ, ਪ੍ਰੋਬਲਮ ਸਾਨੂੰ ਕੀ ਹੋਣੀ ਆ, ਪ੍ਰੋਬਲਮ ਤਾਂ ਤੈਨੂੰ ਆ ਸਾਡੇ ਇਸ ਘਰ 'ਚ ਰਹਿਣ 'ਚ। ਪਤਾ ਕਿਉਂ? ਕਿਉਂਕਿ ਪਹਿਲਾਂ ਤਾਂ ਅਸੀਂ ਹੁਕਮ ਚਲਾਉਂਦੇ ਸੀ, ਤੂੰ ਮੰਨ ਲੈਂਦੀ ਸੀ। ਉਹ ਹੁਣ ਜਿਹੜੀ ਤੁਹਾਡੀ ਬੁੜੀ ਜੀ ਆ ਨਾ, ਉਹ ਨਹੀਂ ਲੋਟ ਆਉਂਦੀ ਹੈਗੀ, ਬਥੇਰਾ ਕੁਛ ਬੋਲਦੀ ਆ ਸਾਨੂੰ।
ਨਾਲੇ ਇੱਕ ਗੱਲ ਹੋਰ ਦੱਸਾਂ,
ਮੰਮੀ ਆ ਉਹ, ਮੇਰੀ ਮਾਂ ਹੈ ਉਹ।
ਹੂੰ।
ਤੂੰ ਮੈਨੂੰ ਉਸ ਆ ਐ ਨਹੀਂ ਪਤਾ ਇਹਨੂੰ ਖਾ ਜੇ ਜਾ ਕੇ, ਪਹਿਲਾਂ ਉਹ ਖਾ ਗਈ, ਕੋਈ ਫਾਇਦਾ ਨਹੀਂ ਨਾ।
ਸਹੀ ਗੱਲ ਆ, ਪਰ ਇੱਥੇ ਸਾਨੂੰ ਫਾਇਦਾ ਹੈਗਾ।
ਕੋਈ ਮੁੰਡਾ ਖੁੰਡਾ ਵਧੀਆ ਲੱਭ ਲੈਂਦੇ ਸੀ, ਕੋਈ ਫਾਇਦਾ ਨਹੀਂ। ਦੇਖ ਲਿਆ।
ਨਹੀਂ ਦੀਦੀ, ਇੱਥੇ ਆਪਣਾ ਫਾਇਦਾ ਹੈਗਾ। ਪਤਾ ਕੀ, ਮੰਨ ਕੇ ਚੱਲ ਜੇ ਉਹ ਬੁੜਾ ਮਰ ਵੀ ਗਿਆ, ਉਹ ਜਿਹੜੇ 5-7 ਕਿੱਲੇ ਨੇ ਉਹ ਕਿਹਦੇ ਕੋਲੇ ਆਉਣਗੇ? ਆਪਣੇ ਕੋਲ ਹੀ ਤਾਂ ਆਉਣਗੇ।
ਦਵਾਵਾਂ ਤੈਨੂੰ ਜ਼ਮੀਨ, ਦਵਾਵਾਂ ਜ਼ਮੀਨ ਤੈਨੂੰ 5-7 ਕਿੱਲੇ ਹੈ, ਨਾ ਸ਼ਰਮ ਨਹੀਂ ਆਉਂਦੀ ਤੈਨੂੰ ਐਦਾਂ ਕਰਦੀ ਨੂੰ?
ਵਾਹ ਜੀ ਵਾਹ। ਆਹਾ ਕੀ ਆਹ?
ਹੈ ਆਹ ਰੂਪ ਹੈ ਤੁਹਾਡਾ ਸਾਡੇ ਪਿੱਛੇ ਤੇ।
ਨਹੀਂ ਨਹੀਂ, ਅਸੀਂ ਤਾਂ ਐਂ ਗੱਲ ਕਰ ਰਹੇ ਸੀ ਵੀ ਜਿਹੜਾ ਮੁੰਡਾ ਲੱਭਿਆ ਨਾ, ਉਹ ਉਹਦੇ ਕੋਲੇ 5-7 ਕਿੱਲੇ ਨੇ।
ਚੁੱਪ ਕਰ, ਚੁੱਪ ਕਰ, ਚੁੱਪ ਚੁੱਪ।
ਉਹ ਤੂੰ ਜਾਣਦੇ ਕਰ, ਸਾਰਾ ਕੁਝ ਸੁਣ ਲਿਆ ਅਸੀਂ।
52 ਸਾਲ ਦਾ ਬੰਦਾ।
ਤੁਹਾਨੂੰ ਕਿਆ ਲੱਗਦਾ ਸੀ ਵਿਆਹ ਨੂੰ ਲੰਘ ਗਏ?
ਇੱਕ ਮਿੰਟ, ਇੱਕ ਮਿੰਟ ਕੁਲਜੀਤ, ਪਾਲੋ ਦੱਸ ਕੀ ਗੱਲ ਹੋ ਰਹੀ ਸੀ ਇੱਥੇ?
ਤੁਸੀਂ ਤਾਂ
ਚੁੱਪ ਕਰੋ ਤੁਸੀਂ ਹੁਣ।
ਵੀਰੇ ਕੀ ਦੱਸਾਂ, ਭਾਬੀ ਹੋਰਾਂ ਨੇ ਮੇਰੇ ਵਾਸਤੇ ਰਿਸ਼ਤਾ ਲੱਭਿਆ। ਕੁਛ ਤਾਂ ਰੱਬ ਨੇ ਮੇਰੀ ਊਂ ਕਿਸਮਤ ਮਾੜੀ ਕੀਤੀ ਆ, ਕੁਛ ਇਹਨਾਂ ਨੇ ਕਰ ਰੱਖੀ ਆ ਮੇਰੀ। ਪੁੱਛ ਲੈ ਭਾਬੀ ਨੂੰ, ਕਿਹੋ ਜਿਹਾ ਬੰਦਾ ਲੱਭ ਰਹੀਆਂ ਨੇ ਮੇਰੇ ਵਾਸਤੇ ਰਿਸ਼ਤੇ ਵਾਸਤੇ।
ਸ਼ਰਮ ਤਾਂ ਨਹੀਂ ਆਉਂਦੀ ਤੁਹਾਨੂੰ? 52 ਸਾਲ ਦਾ ਕਹਿੰਦਾ ਲੱਭਣਾ, 70 ਸਾਲ ਦਾ ਲੱਭ ਦਿੰਦੀ ਆ ਤੁਹਾਨੂੰ।
ਪਰ
ਨਹੀਂ, ਤੁਹਾਨੂੰ ਤਾਂ ਜ਼ਮੀਨ ਪਿਆਰੀ ਐ।
ਮਾਤਾ ਹੋਰ ਗੱਲਾਂ ਦੀਆਂ ਗੱਲਾਂ, ਉਹ ਸਾਨੂੰ ਤਾਂ ਆਇਆ ਵੀ ਚੱਲ ਇਹ ਦੋਹੇ ਜਣੀਆਂ ਪਾਲੋ ਦਾ ਚੰਗਾ ਧਿਆਨ ਰੱਖਦੀਆਂ, ਚੱਲ ਭੈਣ ਖੁਸ਼ ਹੈ ਇਹਨਾਂ ਨਾਲ, ਪਰ ਜਿਹੜੀ ਅੱਜ ਇਹਨਾਂ ਦੀ ਕਰਤੂਤ ਮੈਂ ਸੁਣੀ ਆ ਨਾ, ਜੀ ਕਰਦਾ ਤੇਰੀ ਗਰਦਨ ਵੱਢ ਦਵਾਂ ਮੈਂ।
ਵੱਡੇ ਦੇ ਮੇਰੇ ਕੰਧੇ ਤਾਂ।
ਉਹ ਇਹ ਕਿਹੜੇ ਘੱਟ ਹੈ, ਇਹ ਵੀ ਇਹਦੇ ਨਾਲ ਦੀ ਹੈ, ਦੋਨੇ ਮਿਲ ਕੇ ਤੰਗ ਕਰਦੀਆਂ ਇਹਨੂੰ।
ਉਹ ਤੁਸੀਂ ਇੰਨਾ ਇੰਨਾ ਮਾੜਾ ਸੋਚ ਰਹੀਆਂ ਸਾਡੀ ਭੈਣ ਬਾਰੇ। ਉਹ ਕੀ ਵਿਗਾੜਦਾ ਤੁਹਾਡਾ ਇਹਨੇ? ਰੋਟੀ ਪਾਣੀ ਤੁਹਾਨੂੰ ਇਹ ਲਾ ਕੇ ਦਿੰਦੀ ਹੈ, ਕੰਮ ਸਾਰਾ ਇਹ ਕਰਦੀ ਹੈ, ਹੈ ਰਾਣੀਆਂ ਬਣ ਕੇ ਤੁਸੀਂ ਬੈਠੀਆਂ ਰਹਿੰਦੀ, ਨੌਕਰਾਣੀ ਤੁਸੀਂ ਇਹ ਬਣਾਈ ਵੀ ਹੈ।
ਅਹੀ ਜੀ ਕੋਈ ਗੱਲ ਨਹੀਂ ਹੈਗੀ ਜੀ।
ਉਹ ਬੱਸ ਕਰ ਹੁਣ, ਹਲੇ ਵੀ ਝੂਠ ਬੋਲੀ ਜਾਂਦੀ ਹੈ।
ਐ ਕਰੋ, ਆਪਣਾ ਬੋਰੀਆ ਬਿਸਤਰ ਚੱਕੋ, ਨਿਕਲੋ ਉਰੇ ਤੇ।
ਹਾਂ ਬਾਈ ਗੱਲ ਸਹੀ ਹੈ, ਗੱਲ ਸੁਣੋ। ਨਹੀਂ ਨਹੀਂ, ਇਹ ਸਾਡੀ ਭੈਣ ਦੇ, ਭਾਬੀ ਇੱਕ ਮਿੰਟ ਗੱਲ ਸੁਣ ਲੈ ਹੁਣ ਧਿਆਨ ਨਾਲ।
ਨਾ ਭੈਣੇ, ਤੈਨੂੰ ਬਹੁਤ ਦੁਖੀ ਕਰ ਲਿਆ ਇਹਨਾਂ ਨੇ।
ਜੇ ਸਾਡੀ ਭੈਣ ਦੇ ਸਿਰ ਨੰਗਾ ਹੋ ਗਿਆ ਤਾਂ ਤੁਹਾਨੂੰ ਲੱਗਦਾ ਅਸੀਂ ਇਹਨੂੰ ਤੰਗ ਤੰਗ ਕਰਕੇ ਮਾਰ ਲੂੰਗੀਆਂ? ਪਰ ਹੁਣ ਐਂ ਕਰੋ, ਅਸੀਂ ਜਿਉਂਦੇ ਜਾਗਦੇ ਆ ਨਾ, ਹੁਣ ਅਸੀਂ ਦਿੰਨੇ ਤੁਹਾਨੂੰ ਦੋਨਾਂ ਨੂੰ ਤਲਾਕ। ਬੈਠੋ ਆਪਣੇ ਘਰੇ ਜਾ ਕੇ, ਦੇਖਾਂ ਤੁਹਾਡੇ ਭਾਈ ਭਰਜਾਈ ਤੁਹਾਨੂੰ ਕਿਵੇਂ ਸਾਂਭਦੇ।
ਚਲੋ,
ਤੁਸੀਂ ਇਹ ਕੀ ਗੱਲਾਂ ਕਰ ਰਹੇ ਹੋ ਜੀ?
ਉਹ ਤੂੰ ਜਾਣਦੇ ਕਰ ਹੁਣ ਨਾਟਕਬਾਜ਼।
ਤੁਹਾਡੇ ਨਾਲ ਐਹੀ ਹੋਣੀ ਚਾਹੀਦੀ ਸੀ।
ਨਹੀਂ ਵੀਰੇ, ਇਹ ਨਹੀਂ ਕੰਮ ਕਰਨਾ ਹੈਗਾ।
ਆ ਲੈ, ਆ ਦੇਖ।
ਬਹੁਤ ਵੱਡੀ ਗਲਤੀ ਹੋ ਗਈ ਵੀਰ ਜੀ, ਸਾਨੂੰ ਮਾਫ ਕਰ ਦਿਓ।
ਨਹੀਂ
ਉਹ ਮਾਤਾ ਤੂੰ ਐਂ ਦੱਸ, ਤੈਨੂੰ ਪਤਾ ਹੀ ਨਾ ਕਿ ਪਾਲੋ ਭੈਣ ਨਾਲ ਕੀ ਕਰਦੀਆਂ ਇਹ?
ਮੈਨੂੰ ਤਾਂ ਸਭ ਕੁਝ ਪਤਾ ਤਾ। ਮੈਂ ਤਾਂ ਕਿਹਾ, ਮੈਂ ਕਿਹਾ ਮੁੰਡਿਆਂ ਨੇ ਕੁੱਟਣੀਆਂ ਫੜ ਕੇ ਦਾਦੀਆਂ ਕਹਿੰਦੀਆਂ ਦੀਆਂ ਇਹ।
ਤੂੰ ਮਾੜਾ ਮੋਟਾ ਦੱਸ ਤਾਂ ਦਿੰਦੀ ਸਾਨੂੰ।
ਹੈ ਆ ਕੁੜੀ ਨੂੰ ਵਿਚਾਰੀ ਨੂੰ ਜੇ ਮਾੜਾ ਮੋਟਾ ਕੱਪੜਾ ਲੀੜਾ ਪਾ ਦਿੰਦੀ, ਜਦੇ ਕਹਿ ਦਿੰਦੀ ਐ ਲੈ ਕਿਹੜਾ ਖਸਮ ਦੇਖਣ ਚੱਲੀ ਐ, ਐਂ ਬੋਲਦੀਆਂ ਜੈ ਰੋਈਆਂ।
ਉਹ ਸ਼ਰਮ ਤਾਂ ਨਹੀਂ ਆਉਂਦੀ ਤੁਹਾਡੇ ਭਾਜੀ ਕਰ ਜੂਤ ਘਮਾਵਾਂ ਤੁਹਾਡੇ ਪਾ ਹੁਣ ਮੈਂ।
ਵੀਰੇ, ਕਾਹਨੂੰ ਕਲੇਸ਼ ਪਾਇਆ, ਰਹਿਣ ਦੋ ਤੁਸੀਂ।
ਉਹ ਨਹੀਂ ਭੈਣੇ, ਗੱਲ ਸੁਣ, ਤੂੰ ਇਹਨਾਂ ਦਾ ਕੀ ਵਿਗਾੜਿਆ ਦੱਸ? ਤੇਰੇ ਨਾਲ ਇਹ ਇੰਨਾ ਮਾੜਾ ਕਰਦੇ ਰਹੀਆਂ। ਉਹ ਅਸੀਂ ਤੇਰੇ ਭਾਈ ਐ, ਇਕੱਠੇ ਜੰਮੇ ਪਲੇ, ਤੂੰ ਸਾਤੋਂ ਕਿਉਂ ਲੁਕੋ ਰੱਖੀ ਤੇ?
ਸਾਨੂੰ ਤਾਂ ਦੱਸ ਦਿੰਦੀ ਇੱਕ ਵਾਰ।
ਵੀਰੇ, ਮੈਨੂੰ ਆਇਆ ਵੀ ਤੁਹਾਡੇ ਘਰ ਨਾ ਉੱਜੜ, ਮੇਰਾ ਤਾਂ ਪ੍ਰਮਾਤਮਾ ਨੇ ਹੀ ਉਜਾੜਤਾ।
ਅਸੀਂ ਬੈਠੇ ਨਾ ਤੇਰੇ ਦੋਵੇਂ ਭਰਾ, ਅਸੀਂ ਆਪੇ ਤੇਰੇ ਲਈ ਸਭ ਕੁਝ ਦੇਖੂਗੇ। ਪਰ
ਪਾਲੋ ਦੀਦੀ, ਮੈਨੂੰ ਮਾਫ ਕਰ ਦਿਓ।
ਉਹ ਆ ਤੂੰ ਡਰਾਮੇ ਜੇ ਨਾ ਕਰ ਤੂੰ।
ਵੀਰੇ ਕੋਈ ਨਹੀਂ ਵੀਰੇ, ਭਾਬੀਆਂ ਮਾਫੀ
ਆ ਦੇਖ ਲੈ,
ਨਹੀਂ ਜੀ, ਮੈਂ ਡਰਾਮੇ ਨਹੀਂ ਕਰਦੀ, ਮੈਨੂੰ ਸੱਚੀ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ।
ਮੰਗ ਰਹੀਆਂ ਨੇ ਨਾ ਹੁਣ। ਕੋਈ ਨਹੀਂ, ਮੈਂ ਕੌਣ ਮਾਫ ਕਰਨ ਵਾਲੀ?
ਕੋਈ ਗਲਤੀ ਦਾ ਅਹਿਸਾਸ ਨਹੀਂ ਇਹਨਾਂ ਨੂੰ ਤਾਂ ਨਾ। ਉਹ ਪਾਲੋ ਭੈਣ, ਇਹਨਾਂ ਨੂੰ ਤਾਂ ਨਾ ਜਾ ਕੇ ਆਪਣੇ ਪੇਕੇ ਘਰ ਪਤਾ ਲੱਗਣਾ ਕਿ ਇਹਨਾਂ ਦੀਆਂ ਭਰਜਾਈਆਂ ਇਹਨਾਂ ਨਾਲ ਕਿੱਦਾਂ ਸਲੂਕ ਕਰਦੀਆਂ।
ਨਹੀਂ ਵੀਰੇ, ਨਹੀਂ ਵੀਰੇ, ਇਹ ਕੰਮ ਨਹੀਂ ਕਰ।
ਜਦ ਆਪਣੇ ਕੋਲ ਬੈਠੂਗੀ ਨਾ, ਫੇਰ ਪਤਾ ਲੱਗੂ ਤੈਨੂੰ।
ਨਾ ਵੀਰੇ, ਭਾਬੀ ਦੇ ਮਾਰਨਾ।
ਦੇਖ ਤਾਂ ਫੇਰ ਚੰਗਾ ਸੋਚਦੀ ਤੁਹਾਡਾ।
ਆ ਦੇਖ ਲੈ, ਕਮਲੀ ਕਹਿੰਦੇ ਆ, ਫਿਰ ਵੀ ਮਿੰਨਤਾਂ ਕਰਦੀ ਐ।
ਆਹ ਦੇਖ ਲੈ, ਹੁਣ ਵੀ ਤੁਹਾਡੇ ਬਾਰੇ ਸੋਚ ਰਹੀ ਹੈ ਇਹ।
ਸ਼ਰਮ ਨਹੀਂ ਹੈਗੀ ਇਹਨਾਂ ਨੂੰ
ਜੀ ਕਰਦਾ ਤੇਰਾ ਤਾਂ ਬੂਥਾ ਭੰਨ ਮਤਲਬ।
ਕੁਲਜੀਤ ਨਾ
ਇਹ ਨਾ ਨਾ ਨਾ, ਇਹ ਕੰਮ ਨਹੀਂ ਕਰਨਾ ਮੇਰੇ ਵੀਰ, ਨਾ ਮੇਰੇ ਭਾਈ, ਇਹ ਕੰਮ ਨਾ ਕਰ।
ਤੂੰ ਹੱਥ ਬੰਨੀ ਜਾਣਾ ਪਿੱਛੇ, ਤੇਰੇ ਨਾਲ ਕਿੱਦਾਂ ਦਾ ਸਲੂਕ ਕਰਦੀਆਂ ਇਹ।
ਕੋਈ ਨਹੀਂ ਵੀਰੇ, ਮੈਂ ਫੇਰ ਕਿਉਂਕਿ ਮੇਰੀਆਂ ਭਾਬੀਆਂ ਨੇ, ਪਰ ਤੁਸੀਂ ਨਾ ਇਹੋ ਜਿਹਾ ਕੁਝ ਕਰੋ।
ਉਹ ਮੈਨੂੰ ਦੱਸੋ ਸਹੀ, ਉਹ ਕੀ ਵਿਗਾੜਿਆ ਭਾਬੀ? ਹੈਪੀ, ਤੇਰਾ ਕੀ ਵਿਗਾੜਦਾ ਸਾਡੀ ਭੈਣ ਨੇ? ਉਹ ਕਿਉਂ ਐਦਾਂ ਇਹਦੇ ਨਾਲ ਕਰਦੀਆਂ ਰਹੀਆਂ ਤੁਸੀਂ?
ਜੀ ਮੈਨੂੰ ਮਾਫ ਕਰ ਦਿਓ।
ਕੋਈ ਨਹੀਂ
ਪਾਲੋ ਦੀਦੀ,
ਉਹ ਤੁਹਾਨੂੰ ਇੰਨਾ ਤਾਂ ਅਹਿਸਾਸ
ਨਹੀਂ,
ਮਾਫ ਕਰ ਦਿਓ।
ਹੋਣਾ ਚਾਹੀਦਾ ਵੀ ਉਹ ਤਾਂ ਪਹਿਲਾਂ ਹੀ ਤੰਗ ਹੈ। ਉਹਦਾ ਦਿਲ ਕਰਦਾ ਇੱਥੇ ਬੈਠਣ ਨੂੰ, ਮਜਬੂਰੀ ਸੀ ਉਹਦੀ ਜਿਹੜੀ ਇੱਥੇ ਆ ਗਈ ਉਹ।
ਫੇਰ ਸਿਰ ਘਸਾ ਕੇ ਟਾਈਮ ਕੱਢਦੀ ਵਿਚਾਰੀ ਉਹ ਹੈ। ਤੁਹਾਨੂੰ ਸ਼ਰਮ ਨਹੀਂ ਹੈ ਤੁਹਾਨੂੰ? ਪਰ
ਬਾਈ ਆਪਾਂ ਨੂੰ ਕਿਆ ਪਤਾ ਤਾਂ ਕਿਆ ਇਹਨਾਂ ਦੇ ਦਿਮਾਗ 'ਚ ਸ਼ਰਾਰਤ ਚੱਲਦੀ। ਕਹਿੰਦੀ ਅਸੀਂ ਮੁੰਡਾ ਲੱਭੂਗੀਆਂ। ਉਹ ਐਦਾਂ ਦਾ ਮੁੰਡਾ ਲੱਭ ਰਹੀਆਂ ਤੁਸੀਂ 50 52 ਸਾਲ ਦਾ। ਤੁਹਾਡੇ ਮਾਪਿਆਂ ਨੇ ਐਦਾਂ ਨਹੀਂ ਲੱਭੇ ਤੇ ਤੁਹਾਡੇ ਲਈ।
ਕੋਈ ਨਾ ਵੀਰੇ, ਗੁੱਸਾ ਨਾ ਕਰ।
ਜੀ ਮੈਥੋਂ ਗਲਤੀ ਹੋ ਗਈ, ਅਸੀਂ ਮੰਨ ਤਾਂ ਰਹੇ ਹਾਂ। ਪਾਲੋ ਭੈਣੇ, ਮੈਂ ਪੈਰੀ ਹੱਥ ਲਾ ਦਿੰਦੀ ਹਾਂ।
ਨਾ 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 ਭਾਬੀ, ਨਾ ਨਾ ਭਾਬੀ, ਇਹ ਕੰਮ ਨਾ ਕਰੋ, ਨਾ ਨਾ ਨਾ
ਨਹੀਂ ਭੈਣੇ, ਤੇਰੇ ਪੈਰੀਂ ਹੱਥ ਲਾਉਣੀ ਆ, ਮਾਫ ਕਰ ਦੇ। ਮੰਮੀ, ਮੰਮੀ, ਮਾਫ ਕਰ ਦੇ।
ਮਾਫ ਕਰ ਦੇ।
ਮਾਫ ਕਰ, ਮੈਂ ਕਿਹਾ ਤੁਹਾਨੂੰ ਮਾਫ ਕਰਨਾ, ਤੂੰ ਤਾਂ ਹੀ ਮੰਗੋ ਮਾਫੀ ਜਿਹਨੂੰ ਤੁਸੀਂ ਦੁਖੀ ਕਰਦੀ ਐ।
ਨਾ, ਕੁਛ ਨਹੀਂ ਕਹਿੰਦੇ।
ਦੁਖੀ ਤੁਸੀਂ ਸਾਡੀ ਭੈਣ ਨੂੰ ਕਰਿਆ।
ਦੇਖ ਬਾਈ, ਜਿਹੜਾ ਕੁਝ ਕਰਨਾ ਹੁਣ ਪਾਲੋ ਨੇ ਕਰਨਾ।
ਪਾਲੋ ਭੈਣ, ਤੈਨੂੰ ਇਹਨਾਂ ਦੇ ਡਰਨ ਦੀ ਕੋਈ ਲੋੜ ਨਹੀਂ। ਤੂੰ ਜਿਵੇਂ ਮਰਜ਼ੀ ਸਲੂਕ ਕਰ ਸਕਦੀ। ਜੇ ਤੂੰ ਚਾਹੁੰਦੀ ਹੈ ਨਾ ਵੀ ਇਹਨਾਂ ਨੂੰ ਅਸੀਂ ਘਰੋਂ ਕੱਢ ਦਈਏ, ਤਾਂ ਅਸੀਂ ਇਹਨਾਂ ਨੂੰ ਅੱਜੇ ਘਰੋਂ ਕੱਢ ਦੇ।
ਨਾ ਵੀਰੇ, ਨਾ ਨਾ ਨਾ
ਹਾਂ, ਅਸੀਂ ਕਿੱਥੇ ਜਾਵਾਂਗੇ?
ਡਰਨਾ ਨਹੀਂ ਤੂੰ।
ਨਾ, ਘਰੋਂ ਨਹੀਂ ਕੱਢਣੇ ਭਾਬੀ। ਇਸ ਗੱਲ ਦੀ ਮਾਰੀ ਤਾਂ ਵੀਰੇ ਮੈਂ ਤੁਹਾਡੇ ਕੋਲ ਅੱਜ ਤੱਕ ਮੂੰਹ ਨਹੀਂ ਖੋਲਿਆ ਵੀ ਤੁਹਾਡੇ ਘਰ ਨਾ ਬਰਬਾਦ ਹੋ ਜਾਣ।
ਦੀਦੀ, ਸਾਨੂੰ ਮਾਫ ਕਰ ਦਿਓ।
ਮੈਂ ਮਾਫ ਕਰਤਾ ਭਾਬੀ, ਚਲੋ ਤੁਸੀਂ ਕੋਈ ਨੀ, ਮੈਂ ਮਾਫ
ਆਹ ਦੇਖ ਲੈ ਕਿੰਨੀ ਚੰਗੀ ਸਾਡੀ ਭੈਣ।
ਮੈਂ ਵਾਅਦਾ ਕਰਦੀ ਆ, ਇਸ ਤੋਂ ਬਾਅਦ ਅਸੀਂ ਤੈਨੂੰ ਆਪਦੀ ਭੈਣ ਸਮਝ ਕੇ ਰੱਖਾਂਗੇ,
ਕਰਤਾ ਤੁਹਾਨੂੰ।
ਹਾਂ।
ਜਿੱਥੇ ਕਰਨਾ ਵਧੀਆ ਥਾਵੇਂ ਕਰਾਂਗੇ ਵਿਆਹ।
ਠੀਕ ਆ।